ਬੇਬੇ ਜੀ ਦੱਸੋ ਹੁਣ, ਇਹ ਵੀ ਅੱਜ ਆਏ ਬੈਠੇ ਨੇ ਕਿ ਸਾਰੇ ਅੱਜ ਤਾਂ ਇਕੱਠੇ ਹੋਏ ਵੀ ਐ, ਕਰੋ ਗੱਲ ਅੱਗੇ ਕੋਈ।
ਪੁੱਤ ਮੂੰਹ ਸਿਰ ਹੁਣ ਮੈਂ ਤਾਂ ਤੁਹਾਨੂੰ ਕੀ ਦੱਸਾਂ, ਹੁਣ ਜਿਹੜੀ ਰੱਬ ਨੇ ਕਰਤੀ ਨਾ ਤਾਂ ਹੁਣ ਸੋਡਾ ਬੱਸ ਦਾ ਰੋਗ ਆ, ਨਾ ਪੁੱਤ ਹੁਣ ਮੇਰਾ ਰੋਗ ਹੈਗਾ ਹੈ। ਮੈਂ ਤਾਂ ਹੁਣ ਕੁਛ ਨਹੀਂ ਕਹਿ ਸਕਦੀ, ਮੈਂ ਤਾਂ ਬਹੁਤ ਚਾਵਾਂ ਲਾਡਾਂ ਨਾਲ ਵਿਆਹੀ ਸੀਗੀ, ਪਰ ਹੁਣ ਜਦੋਂ ਰੱਬ ਨੇ ਤੈਨੂੰ ਪਤਾ ਕੁਛ ਵੀ ਨਾ ਸੋਚਿਆ ਇਹਨਾਂ ਬਾਰੇ, ਜਵਾਕਾਂ ਬਾਰੇ।
ਗੱਲ ਦਾ ਤਾਂ ਬੇਬੇ ਫਿਰ ਹੁਣ ਮੂੰਹ ਸਿਰ ਕੋਈ ਕਰਨਾ ਹੀ ਪਊਗਾ ਨਾ।
ਬੇਬੇ ਜੀ, ਆਪਾਂ ਨੂੰ ਫੈਸਲਾ ਤਾਂ ਕਰਨਾ ਪਊਗਾ, ਨਾ ਤਾਂ ਆਪਾਂ ਕੁੜੀ ਨੂੰ ਤੁਸੀਂ ਰੱਖ ਸਕਦੇ ਹੋ, ਨਾ ਇਹ ਬਹਾ ਸਕਦੇ ਆ, ਕੋਈ ਤਾਂ ਨਤੀਜੇ ਤੇ ਜਾਣਾ ਹੀ ਪਊ ਆਪਾਂ ਨੂੰ।
ਇਹ ਤਾਂ ਠੀਕ ਆ ਪੁੱਤ, ਮੈਂ ਵੀ ਤੁਹਾਨੂੰ ਹਾਈਆਂ ਨਹੀਂ ਹੈਗੀ, ਤਾਂ ਤਾਂ ਮੈਨੂੰ ਵੀ ਪਤਾ ਹੈਗਾ ਇਹਦੀ ਭਰੀ ਜਵਾਨੀ ਹੈਗੀ ਵੀ ਹੁਣ ਆਏ ਮੈਂ ਕੀ ਕਹਾਂ ਇਹਨੂੰ ਜਵਾਕੜੀ ਨੂੰ।
ਤੇ ਨਹੀਂ ਭੈਣੇ, ਐ ਤਾਂ ਰੱਖ ਨਹੀਂ ਸਕਦੇ ਫਿਰ ਦੇਖ
ਦੇਖੋ ਭੈਣ ਜੀ, ਮੇਰੀ ਧੀ ਜਵਾਨ ਹੈਗੀ, ਜਦੋਂ ਮੇਰਾ ਜਮਾਈ ਨਹੀਂ ਰਿਹਾ ਫਿਰ ਮੈਂ ਧੀ ਨੂੰ ਕਿਹੜੇ ਮੂੰਹ ਨਾਲ ਛੱਡਾਂ?
ਹੋਰ ਫਿਰ ਹੁਣ ਹਾਂ,
ਮੇਰੀ ਧੀ ਦੀ ਵੀ ਜ਼ਿੰਦਗੀ ਆ, ਇਹਨੇ ਵੀ ਅੱਗੇ ਵਧਣਾ।
ਉਹੀ ਕਹਿੰਦੇ ਸੀ ਇਹਨਾਂ ਨੂੰ ਵੀ ਆਪਾਂ ਨੂੰ ਗੱਲਬਾਤ ਦੱਸ ਦੇਣ ਕਿਵੇਂ ਕੁਛ ਹੈ ਭਾਈ ਹਨਾ।
ਇਹ ਇਕੱਲੀ ਰਹਿ ਕੇ ਇੱਥੇ ਕੀ ਕਰੂ?
ਗਾਹਾਂ ਹੋਰ ਹੁਣ ਆਪਾਂ ਹੋਰ ਸੋਚ ਕੇ ਕੋਈ ਗਾਹਾਂ
ਜੇ ਭੈਣ ਜੀ ਕੋਈ ਮੁੰਡਾ ਹੁੰਦਾ ਕੁਮਾਰਾ, ਚਲੋ ਫਿਰ ਵੀ ਹੋਰ ਗੱਲ ਸੀਗੀ।
ਹਾਂ ਫਿਰ ਭੈਣ ਜੀ ਮੈਂ ਆਪ ਹੀ ਕਹਿ ਸਕਦੀ ਸੀ ਤੁਹਾਨੂੰ, ਮੈਂ ਆਪ ਹੀ ਨਹੀਂ ਸੀ ਇਹਨੂੰ ਪੈਰ ਚੱਕਣ ਦਿੰਦੀ।
ਹਾਂਜੀ, ਸਾਡਾ ਕਿਹੜਾ ਜੀ ਕਰਦਾ ਭੈਣ ਜੀ, ਸਾਡਾ ਹੀ ਬਹੁਤ ਮਨ ਔਖਾ ਹੈਗਾ।
ਹੁਣ ਕੁਛ ਕਰ ਨਹੀਂ ਸਕਦੇ ਪਏ, ਕੋਈ ਨੀ ਕੀ ਕਰੀਏ ਫਿਰ ਹੁਣ ਹੈ। ਇਹਦੇ ਬਾਰੇ ਤਾਂ ਜਵਾਕੜੀ ਬਾਰੇ ਸੋਚਣਾ ਹੀ ਪਊਗਾ ਆਪਾਂ ਨੂੰ।
ਮਾਤਾ ਜੀ, ਕੋਈ ਫੈਸਲਾ ਤਾਂ ਲੈਣਾ ਹੀ ਪਊਗਾ, ਨਾ ਤਾਂ ਕੁੜੀ ਨੂੰ ਤੁਸੀਂ ਰੱਖ ਸਕਦੇ ਹੋ, ਨਾ ਇਹ ਬਿਠਾ ਸਕਦੇ ਆ, ਇਹਨਾਂ ਨੇ ਵੀ ਅੱਗੇ ਤੋਰਨੀ ਪਊਗੀ।
ਇਹ ਤਾਂ ਠੀਕ ਆ ਪੁੱਤ, ਮੈਨੂੰ ਵੀ ਪਤਾ ਹੈਗਾ, ਮੈਂ ਕਿਹੜਾ ਨਿਆਣੀ ਹੈਗੀ, ਮੈਂ ਵੀ ਨਹੀਂ ਇਹਨੂੰ ਘਰੇ ਰੱਖ ਸਕਦੀ ਗੀ। ਹੁਣ ਇਹਦਾ ਤਾਂ ਵਿਚਾਰੀ ਦਾ ਕੋਈ ਰੋਟੀ ਦਾ ਹੀਲਾ ਕਰਨਗੇ ਹੀ।
ਉਹ ਰੋਟੀ ਦੇ ਹੀਲੇ ਕਰਨ ਨੂੰ ਆਪਣੇ ਭਲਾਂ ਦੀ ਕਿਸੇ ਗੱਲ- ਗੱਲ ਦੀ ਕਮੀ ਹੈ? ਤੁਸੀਂ ਤਾਂ ਉਹੀ ਗੱਲਾਂ ਕਰੀ ਜਾਂਦੇ ਹੋ ਬੁੜੀਆਂ ਵਾਲੀਆਂ।
ਕਿੱਕਰ ਸਿਆਂ ਭਾਈ ਹੁਣ ਤੂੰ ਵੀ ਦੱਸ ਕੁਛ ਹੈ, ਤੂੰ ਵੱਡਾ ਹੈ ਦੇਖ ਇਸ ਘਰ ਦਾ, ਹੁਣ ਤਾਂ ਪਿਓ ਦੀ ਥਾਂ ਤੇ ਵੀ ਤੂੰ ਹੈ ਭਾਈ, ਭਰਾ ਦੀ ਥਾਂ ਤੇ ਵੀ ਤੂੰ ਹੈ, ਹੁਣ ਤੂੰ ਕਰ ਕੋਈ ਫੈਸਲਾ।
ਮੇਰਾ ਤਾਂ ਇਹਦੇ ਵਿੱਚ ਕੀ ਉਹ ਹੈ ਜੀ, ਤੁਸੀਂ ਸਾਰੇ ਨੇ ਆਪ ਬੈਠੇ ਹੋ ਸਿਆਣੇ, ਜਿਵੇਂ ਤੁਸੀਂ ਕਹੋਗੇ ਠੀਕ ਹੈ। ਹੂੰ ਬਾਕੀ ਬਜ਼ੁਰਗ ਬੈਠੇ ਨੇ, ਇਹ ਜੋ ਕਰਨਗੇ ਠੀਕ ਹੀ ਕਰਨਗੇ। ਕਿਉਂ ਬਾਪੂ ਜੀ, ਦੱਸੋ ਕੁਛ।
ਦੇਖੋ ਭਾਈ, ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਤਾਂ ਹੋ ਗਿਆ। ਉਹ 'ਚੋਂ ਨਾ ਤਾਂ ਕੋਈ ਤੁਹਾਡੇ ਵੱਸ ਹੈ, ਨਾ ਸਾਡੇ ਵੱਸ ਹੈ। ਅੱਗੇ ਕੀ ਕਰਨਾ ਹੈ, ਉਹਦੇ ਲਈ ਸਾਨੂੰ ਘੱਟੋ ਘੱਟ ਸਵਾ ਮਹੀਨਾ ਤਾਂ ਹਾਲੇ ਕੁਝ ਨਹੀਂ ਕਰ ਸਕਦੇ। ਸਾਨੂੰ ਥੋੜਾ ਟਾਈਮ ਦਿਓ, ਫਿਰ ਦੇਖਦੇ ਹਾਂ ਕੀ ਹੁੰਦਾ।
ਸਵਾ ਮਹੀਨੇ ਵਾਲੀ ਤਾਂ ਕਿਹੜੀ ਗੱਲ ਹੈ ਜੀ ਇਹਦੇ 'ਚ? ਜਿਹੜੀ ਗੱਲ ਕਰਨੀ ਹੈ ਕਰੋ ਤੁਸੀਂ। ਸਮਾਂ ਦੇ ਲੋਕ ਤਾਂ ਟਾਈਮ ਨਾਲ ਹੀ ਗੱਲ ਨਿਪਟਾ ਦਿੰਦੇ ਹੁੰਦੇ ਆ। ਬਾਕੀ ਤੁਸੀਂ ਆਪ ਸਿਆਣੇ ਹੋ, ਮੈਂ ਕੀ ਕਹਿਣਾ ਚਾਹੁੰਦਾ ਤੁਹਾਨੂੰ ਪਤਾ ਹੀ ਹੈ।
ਕਾਕਾ, ਕਿਹੜੀ ਗੱਲ ਹੈ ਅਸਲ? ਤੂੰ ਕਹਿਣਾ ਕੀ ਚਾਹੁੰਦਾ, ਖੁੱਲ ਕੇ ਦੱਸ।
ਲੋਹੇ 'ਚ ਖੁੱਲ੍ਹ ਕੇ ਦੱਸਣ ਵਾਲੀ ਕਿਹੜੀ ਗੱਲ ਹੈ ਜੀ? ਕਮਾਲ ਕਰਦੇ ਹੋ। ਆ ਅੱਜ ਤੱਕ ਘਰਾਂ ਦੇ ਵਿੱਚ ਮੌਤਾਂ ਹੁੰਦੀਆਂ ਹੀ ਆਈਆਂ, ਤਾਂ ਭਲਾਂ ਦੀ ਉਹਦੀ ਤੀਵੀਂ ਕਿਤੇ ਕੋਈ ਪੇਕੇ ਮੋੜ ਕੇ ਲੈ ਕੇ ਗਏ ਆ ਜਿਹੜੀ ਸਾਡੇ ਘਰੋਂ ਲੈ ਕੇ ਜਾਓਗੇ? ਨਾਲੇ ਫਿਰ ਉਹੀ ਗੱਲ, ਮੈਂ ਆਪਦੇ ਭਰਾ ਦੀ ਮੰਗ ਕਿਉਂ ਛੱਡਾਂ? ਸਿੱਧੀ ਗੱਲ ਹੈ ਜੀ ਵੀ ਅਸੀਂ ਮੁਕਲਾਵਾ ਕੁੜੀ ਦਾ ਇੱਥੇ ਹੀ ਲੈ ਕੇ ਆਵਾਂਗੇ।
ਮੁਕਲਾਵਾ?
ਮੁਕਲਾਵਾ? ਮੁਕਲਾਵਾ? ਪੁੱਤ, ਮੈਂ ਸਮਝੀ ਨਹੀਂ ਤੇਰੀ ਗੱਲ, ਤੂੰ ਕੀ ਕਹਿਣਾ ਹੈਗਾ?
ਹਾਂਜੀ, ਮੁਕਲਾਵਾ। ਮੁਕਲਾਵਾ ਤਾਂ ਮਨਿੰਦਰ ਦਾ ਇਸੇ ਘਰ 'ਚ ਹੀ ਆਊ। ਮੁਕਲਾਵਾ ਤਾਂ ਮੈਂ ਹੀ ਲੈ ਕੇ ਆਉਂਗਾ ਮਨਿੰਦਰ ਦਾ। ਕਿਉਂਕਿ ਮਨਿੰਦਰ ਮੇਰੇ ਭਰਾ ਦੀ ਮੰਗ ਸੀ ਤੇ ਮੇਰੇ ਭਰਾ ਦੀ ਮੰਗ ਨੂੰ ਮੈਂ ਕਦੇ ਨਹੀਂ ਛੱਡਦਾ।
ਕਿੱਕਰ ਸਿਆਂ, ਗੁੱਸਾ ਤਾਂ ਕਰੀ ਨਾ ਭਾਈ। ਮਨਿੰਦਰ ਦਾ ਮੁਕਲਾਵਾ ਤੂੰ ਇੱਥੇ ਕਿਵੇਂ ਲੈ ਆਵੇਂਗਾ? ਸੁੱਖ ਨਾਲ ਤੂੰ ਵੀ ਵਿਆਹਿਆ ਵਰਿਆ, ਜਵਾਕਾ ਜੱਲੇ ਵਾਲਾ। ਚੱਲ ਜੇ ਕੁਮਾਰਾ ਹੁੰਦਾ ਉਹ ਗੱਲ ਹੋਰ ਸੀ।
ਮੈਂ ਭਾਵੇਂ ਕੁਆਰਾਂ ਤੇ ਭਾਵੇਂ ਵਿਆਹਿਆ, ਮਨਿੰਦਰ ਦਾ ਮੁਕਲਾਵਾ ਤਾਂ ਇਸੇ ਘਰ 'ਚ ਹੀ ਆਊ ਤੇ ਲੈ ਕੇ ਵੀ ਮੈਂ ਆਉਂਗਾ। ਲੱਗੀ ਸਮਝ? ਨਾਲੇ ਮੇਰੀ ਗੱਲ ਸੁਣ, ਤੂੰ ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ, ਮੇਰੀ ਸੱਸ ਆ ਤਾਂ ਸੱਸ ਬਣ ਕੇ ਰਹਿ।
ਦੇਖ ਕਾਕਾ, ਜੋ ਉੱਪਰ ਵਾਲੇ ਨੇ ਕਰਨਾ ਸੀ ਉਹ ਤਾਂ ਕਰਤਾ, ਨਾ ਇਹ ਹੁਣ ਤੁਹਾਡੇ ਹੱਥ ਵੱਸ ਹੈ ਨਾ ਸਾਡੇ। ਪਰ ਫਿਰ ਵੀ ਘੱਟੋ ਘੱਟ ਅਸੀਂ ਸਵਾ ਮਹੀਨਾ ਤਾਂ ਕੁਝ ਨਹੀਂ ਕਰਨਾ, ਉਸ ਤੋਂ ਬਾਅਦ ਦੇਖਾਂਗੇ ਕੀ ਹੁੰਦਾ।
ਲਓ, ਮਤਲਬ ਮਤਲਬ ਤਾਂ ਇਹੀ ਹੈ ਜੀ ਵੀ ਅੱਜ ਤੱਕ ਭਲਾ ਦੀ ਤੁਸੀਂ ਐਂ ਦੱਸੋ, ਜਿਹੜੀਆਂ ਨਵੀਆਂ ਵਿਆਹੀਆਂ ਆਉਂਦੀਆਂ, ਕਿਸੇ ਦੇ ਘਰ ਵਾਲਾ ਮਰਿਆ ਨਹੀਂ? ਇਹ ਪਹਿਲੀ ਵਾਰੀ ਹੋਇਆ? ਇਹ ਤਾਂ ਤੁਸੀਂ ਦੇਖਦੇ ਹੀ ਹੋ। ਫਿਰ ਬਾਅਦ ਚ ਜਾਂ ਤਾਂ ਉਹਨੂੰ ਜੇਠ ਦੇ ਬਹਾ ਦਿੱਤਾ ਜਾਂਦਾ ਜਾਂ ਭਾਈ ਦਿਓਰ ਦੇ ਬਹਾ ਦਿੱਤਾ ਜਾਂਦਾ।
ਹਾਏ ਪੁੱਤ, ਇਹ ਕੀ ਗੱਲ ਕਰਤੀ ਤੂੰ?
ਉਹ
ਕਿੱਥੇ ਤੇਰੀ ਉਮਰ, ਕਿੱਥੇ ਮੇਰੀ ਧੀ ਦੀ? ਤੂੰ ਕਿਹੜਾ ਤਾਂ ਸੋਚ।
ਲੈ ਉਮਰ ਉਮਰ ਨੂੰ ਦੱਸ ਇਹਦੇ। ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀ ਭਾਈ ਦੇਖ, ਮਨਿੰਦਰ ਦਾ ਮੁਕਲਾਵਾ ਇਸ ਘਰ 'ਚ ਹੋਈ ਸੀ ਗੱਲਬਾਤ, ਇਸੇ ਘਰ 'ਚ ਹੀ ਆਊਗਾ।
ਨਾ ਨਾ ਪੁੱਤ,
ਕਿੱਕਰ ਸਿਆ, ਤੂੰ ਤਾਂ ਜਮੇ ਹੱਦ ਕਰੀ ਜਾਂਦਾ ਭਾਈ।
ਇਹਦੇ 'ਚ ਹੱਦ ਵਾਲੀ ਕਿਹੜੀ ਗੱਲ ਆ ਭਲਾਂ ਦੀ?
ਲੈ ਆਏ ਕਿਵੇਂ ਕਰ ਦਗੇ ਆਈ ਤੁਸੀਂ?
ਫਿਕਰ ਸਿਆ, ਗੁੱਸਾ ਨਾ ਕਰੀ ਭਾਈ ਤੂੰ। ਤੂੰ ਕੁੜੀ ਨੂੰ ਇੱਥੇ ਕਿਵੇਂ ਲਿਆਵੇਂਗਾ? ਸੁੱਖ ਨਾਲ ਤੂੰ ਵੀ ਜਵਾਕਾ ਜੱਲਿਆ ਵਾਲਾ, ਜੇ ਕੁਮਾਰਾ ਹੁੰਦਾ ਕੋਈ ਗੱਲ ਹੋਰ ਸੀ।
ਦੇਖ, ਪਹਿਲਾਂ ਤਾਂ ਮੇਰੀ ਗੱਲ ਸੁਣ ਕੇ ਬਹਿ ਜਾ ਬੇਬੇ। ਪਹਿਲੀ ਗੱਲ ਤਾਂ ਤੂੰ ਮੇਰੀ ਮਾਂ ਨਾ ਬਣ, ਮੇਰੀ ਮਾਂ ਬੈਠੀ ਆ ਹਜੇ, ਲੱਗੀ ਸਮਝ? ਦੂਜੀ ਗੱਲ, ਸੱਸ ਆ ਤਾਂ ਸੱਸ ਬਣ ਕੇ ਰਹਿ, ਬਾਹਲਾ ਸਾਡੇ ਘਰ ਦੇ ਮਾਮਲਿਆਂ 'ਚ ਬੋਲਣ ਦੀ ਤੈਨੂੰ ਲੋੜ ਕੋਈ ਨਹੀਂ, ਲੱਗੀ ਸਮਝ? ਜਦੋਂ ਮੈਨੂੰ ਸਾਰੀ ਗੱਲ ਦਾ ਪਤਾ ਹੈ
ਸਹੀ ਗੱਲ ਹੈ ਮਾਸੀ, ਸਹੀ ਕਹਿੰਦਾ ਬਾਈ। ਨਾਲੇ ਜੇ ਇਹ ਵਿਆਹੀ ਵਰੀ ਇੱਥੇ ਆਉਂਦੀ, ਜਵਾਕ ਜੱਲੇ ਹੁੰਦੇ, ਫੇਰ ਭਲਾ ਅਸੀਂ ਇਹਨੂੰ ਘਰੋਂ ਕੱਢ ਦਿੰਦੇ? ਅਸੀਂ।
ਨਾ ਭੈਣੇ, ਤੁਸੀਂ ਸਮਝਾਉਣ ਦੀ ਬਜਾਏ ਤੁਸੀਂ ਕੀ ਕਹੀ ਜਾਂਦੇ ਹੋਗੇ?
ਨਾ। ਉਹ ਭਾਈ ਮੇਰੀ ਗੱਲ ਸੁਣ, ਦੇਖੋ ਤੈਨੂੰ ਮੈਂ ਗੱਲ ਕਰਦਾ ਚੰਗਾ ਤਾਂ ਨਹੀਂ ਲੱਗਦਾ, ਪਰ ਸਿੱਧੀ ਜੀ ਗੱਲ ਆ, ਮੈਂ ਆਪਦੀ ਸੱਸ ਨੂੰ ਜਵਾਬ ਦਿੰਦਾ ਇਸ ਗੱਲ ਦਾ। ਬੇਬੇ ਮੇਰੀ ਗੱਲ ਸੁਣ, ਤੇਰੀ ਧੀ ਨੇ ਦੋ ਕੁੜੀਆਂ ਜੰਮੀਆਂ, ਠੀਕ ਹੈ ਨਾ? ਤੇ ਅਸੀਂ ਤਾਂ ਉਸ ਗੱਲ ਦਾ ਕੋਈ ਤੁਹਾਨੂੰ ਕਿਹਾ ਨਹੀਂ ਨਾ, ਤੇ ਕੀ ਪਤਾ ਕੱਲ ਨੂੰ ਸਾਡੇ ਘਰੇ ਪੁੱਤ ਹੋ ਜਾਵੇ।
ਪੁੱਤ, ਲੈ, ਉਹ ਤਾਂ ਰੱਬ ਦੇ ਸਾਰੇ ਆ ਪੁੱਤ, ਧੀ ਪੁੱਤ ਤਾਂ ਦੇਣਾ।
ਰੱਬ ਦੇ ਸਾਰੇ
ਨਾਲੇ ਮੇਰੀ ਧੀ ਦੇ ਹੁੰਦੇ ਤੂੰ ਸੌਕਣ ਕਿਵੇਂ ਲਿਆਵੇਂਗਾ?
ਨਾ।
ਨਾ ਪੁੱਤ, ਸਾਨੂੰ ਨਹੀਂ ਇਹ ਗੱਲ ਮਨਜ਼ੂਰ ਹੈਗੀ।
ਮਨਜ਼ੂਰ ਦੀ ਗੱਲ ਬੇਬੇ, ਫਿਰ ਤੁਸੀਂ ਤਾਂ ਉਹੀ ਗੱਲ ਜਵਾਕਾਂ ਵਾਲੀਆਂ ਗੱਲਾਂ ਕਰੀ ਜਾਂਦੇ ਹੋ। ਭਲਾਂ ਦੀ ਅੱਜ ਤੱਕ ਇਹੀ ਗੱਲ ਆਉਂਦੀ ਆਈ ਹੈ, ਚਾਦਰ ਪਾ ਕੇ ਜੇਠ ਦੇ ਔਰ ਦੇ ਸਿਰ ਤੇ ਰੱਖੀ ਜਾਂਦੀ ਸੀ।
ਲੈ ਪੁੱਤ, ਇਹ ਕਿਹੜਾ ਆਈ ਸੀ? ਕਿਹੜਾ ਮੁਕਲਾਵਾ ਦਿੱਤਾ ਸੀ ਇਹਦਾ?
ਮੁਕਲਾਵਾ ਨਹੀਂ ਤਾਂ ਨੰਦ ਹੋਏ ਵੇ ਨਾ, ਨੰਦ ਇਸ ਘਰ ਦੇ ਮੁੰਡੇ ਦੇ ਹੋਏ ਵੇ ਨਾ ਤੁਹਾਡੇ ਨਾਲ। ਤਾਂ ਦੇਖੋ ਜੀ ਇਹ ਗੱਲ ਹੈ ਬਾਪੂ ਜੀ, ਹੁਣ ਤੁਸੀਂ ਸੋਚੋ ਵੀ ਗੱਲ ਹੈ ਬਾਪੂ ਜੀ, ਹੁਣ ਤੁਸੀਂ ਸੋਚੋ ਵੀ
ਨਹੀਂ ਪਰ ਕਾਕਾ, ਜਿਹਦੇ ਨਾਲ ਆਨੰਦ ਹੋਏ ਸੀ ਉਹ ਤਾਂ ਹੁਣ ਰੱਬ ਨੂੰ ਪਿਆਰਾ ਹੋ ਗਿਆ, ਹੁਣ ਇਹ ਤੂੰ ਜ਼ਬਰਦਸਤੀ ਰੱਖ ਲੇਗਾ ਇੱਥੇ?
ਉੱਥੇ ਫਿਰ ਮੈਂ ਹੁਣ ਜ਼ਬਰਦਸਤੀ ਦੀ ਗੱਲ ਨਹੀਂ ਕਰਦਾ, ਮੈਂ ਤਾਂ ਤੁਹਾਨੂੰ ਆਪ ਇਹੀ ਗੱਲ ਕਹੀ ਹੈ ਨਾ ਵੀ ਨੰਦ ਸਾਡੇ ਘਰੇ ਹੋਏ ਆ ਤਾਂ ਤੁਸੀਂ ਕੋਈ ਗੱਲ ਨਹੀਂ, ਮੈਂ ਚਾਦਰ ਪਾਉਣਾ ਇਸ ਤੇ।
ਤੇ ਫਿਰ ਕਾਕਾ ਤੇਰੇ ਨਾਲ ਜਿਹੜੀ ਗੱਲ ਕੀਤੀ ਹੈ ਵੀ ਹਲੇ ਸਾਨੂੰ ਟਾਈਮ ਦਿਓ, ਸਵਾ
ਵੇ ਭਾਈ,
ਨਾ ਬਾਪੂ ਜੀ, ਇਹ 'ਚ ਟਾਈਮ ਵਾਲੀ ਕਿਹੜੀ ਗੱਲ ਆ?
ਮਹੀਨਾ ਹਲੇ ਅਸੀਂ ਕੁਝ ਨਹੀਂ ਕਰਨਾ।
ਬਾਈ ਜੀ ਦੀ ਉਮਰ ਦੇਖੋ ਤੁਸੀਂ।
ਨਾ ਨਾ ਪੁੱਤ।
ਨਾ ਜੇ ਉਹ ਮਰਦੇ ਹੀ ਨਾ ਫੇਰ
ਤੇ ਫਿਰ ਸਾਡੇ ਘਰੇ ਹੀ ਰਹਿਣੀ ਸੀ, ਫਿਰ ਵੀ ਤਾਂ ਸਾਡੇ ਘਰੇ ਰਹਿੰਦੀ ਨਾ।
ਤੇ ਫਿਰ ਚੱਲ ਉਹ ਤਾਂ ਆਪਦੇ ਘਰੇ ਰਹਿੰਦੀ ਨਾ, ਫਿਰ ਜੇ ਉਹ ਮਰਦਾ ਨੇ ਆਪਦੇ ਘਰੇ ਰਹਿੰਦੀ ਹੈ ਨਾ, ਤੇ ਹੁਣ ਤੂੰ ਗੱਲ ਕਰਦਾ ਮੁੰਡੇ ਦੀ ਕਿ ਮੇਰੇ ਤਾਂ ਦੋ ਕੁੜੀਆਂ, ਫੇਰ ਮੁੰਡਾ ਤੇਰੇ ਕਿਵੇਂ ਹੋ ਜਾਂਦਾ ਭਾਈ?
ਬਾਈ ਜੀ ਦੇਖੋ
ਭੈਣ ਜੀ ਚੁੱਪ ਕਰੋ।
ਫੇਰ ਤੂੰ ਆਖੇਂਗਾ ਭਾਈ ਬੋਲਦੀ ਐ, ਅਸੀਂ ਤਾਂ ਰਿਸ਼ਤਾ ਕਰਾਇਆ ਸੀ, ਐ ਨੀ ਜਵਾਕੜੀ ਰੋਲਦੇ।
ਮੇਰੀ ਗੱਲ ਸੁਣ, ਮੈਂ ਪਾਲੋ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਾਂ, ਤੂੰ ਲੈਣਾ ਵਿਚੋਲਪਣਾ ਤੇ ਵਿਚੋਲਪਣੇ ਵਾਲੀ ਗੱਲ ਕਰਿਆ ਕਰ।
ਫਿਰ ਮੈਂ ਵਿਚੋਲਪਣਾ ਕਰ- ਕਰਾ ਕੇ ਮੈਂ ਤਾਂ ਨਹੀਂ ਫਿਰ ਕੁੜੀ ਨੂੰ ਹੁਣ ਜਮੀ ਸਿੱਟ ਜੂਗੀ ਜਦੋਂ ਅਗਲੇ ਮੈਨੂੰ ਲੈ ਕੇ ਆਏ ਨੇ ਨਾਲ।
ਬਾਈ ਜੀ ਗੱਲ ਸੁਣੋ, ਅਸੀਂ ਕੁੜੀ ਵਾਲੇ ਆ, ਨੀਵੇਂ ਆ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਧੱਕਾ ਕਰੋਗੇ ਸਾਡੇ ਨਾਲ।
ਹਾਂ, ਢਾਉਣ ਲੱਗ ਗਏ ਲੈ
ਧੱਕਾ ਸੀ ਤੁਹਾਡੇ ਨਾਲ, ਕਾਹਦਾ ਧੱਕਾ ਕਰ ਲਿਆ? ਲੈ ਉਹੀ ਗੱਲ, ਅਸੀਂ ਤਾਂ ਬਹਾ ਕੇ ਤੁਹਾਡੇ ਨਾਲ ਸਬਾਕੀ ਗੱਲ ਕਰੀ ਜਾਂਦੇ ਆ। ਤੁਸੀਂ ਜਾਂਦੇ ਆ, ਤੁਸੀਂ ਸਾਡੇ ਗੱਲ ਪੈਣ ਨੂੰ।
ਨਹੀਂ ਬਾਈ, ਇਹ ਸਵੈਕੀ ਵਾਲੀ ਗੱਲ ਨਹੀਂ ਹੈ ਕਾਕਾ, ਜਿਹੜਾ ਤੂੰ ਤੂੰ ਕਹੀ ਨਾ ਤਾਂ ਇੱਥੇ ਹੀ ਰਹੂਗੀ, ਆਈ ਹੋਊਗਾ, ਤੇਰੇ ਕਹਿਣ ਨਾਲ ਨਹੀਂ ਕੁਝ ਹੁੰਦਾ।
ਦੇਖ ਪੁੱਤ, ਸਵਾਈ ਕੀ
ਅਸੀਂ ਰਾਇ ਕਰਾਂਗੇ ਸ- ਜਿਵੇਂ ਸਾਡੇ ਘਰ 'ਚ ਜਾਂ ਜਿਹੜੇ ਚਾਰ ਬੰਦੇ ਇਕੱਠੇ ਕਰਕੇ ਜੋ ਫੈਸਲਾ ਹੋਊਗਾ ਫਿਰ ਅਸੀਂ ਤੁਹਾਨੂੰ ਦੱਸਾਂਗੇ।
ਦਿਲਾਂ ਤੇ ਚੋਪੇ ਮਾਰਤੇ।
ਦੇਖੋ ਬੇਬੇ ਮੇਰੀ ਸੁਣੋ, ਬੇਬੇ ਮੇਰੀ ਸੁਣੋ ਗੱਲ, ਚਾਰ ਬੰਦੇ ਜਿਵੇਂ ਅੱਜ ਇਕੱਠੇ ਹੋਏ ਆ, ਇਦੋਂ ਬਾਅਦ ਸਾਡਾ ਪਰਿਵਾਰ ਇਕੱਠਾ ਹੋਇਆ, ਸਾਡਾ ਪਿੰਡ ਇਕੱਠਾ ਹੋਇਆ, ਤੁਹਾਨੂੰ ਵੀ ਪਤਾ ਸਾਰਾ ਪਿੰਡ ਆਇਆ ਸੀ, ਸਾਰੇ ਵਿੱਚ ਗੱਲਬਾਤ ਕਰਕੇ ਗਏ ਆ। ਮੈਨੂੰ ਆਇਆ ਸੀ ਉਦੋਂ ਵੀ ਤੁਸੀਂ ਬੋਲੋਗੇ, ਉਦੋਂ ਵੀ ਤੁਸੀਂ ਬੋਲੋਗੇ। ਪਹਿਲਾਂ ਤਾਂ ਤੁਸੀਂ ਫੁੱਲਾਂ ਤੇ ਕੋਈ ਗੱਲ ਨਹੀਂ ਕੀਤੀ, ਉਸੇ ਦਿਨ ਹੀ ਤੁਹਾਨੂੰ ਗੱਲ ਕਰਨੀ ਚਾਹੀਦੀ ਸੀ। ਦੂਜਾ ਦਿਨ ਫੇਰ ਤੁਸੀਂ ਦੇਖੋ ਸਾਹਮਣੇ ਕਾਣ ਇੱਥੇ ਇਕੱਠ ਹੋਇਆ, ਤੁਸੀਂ ਆਏ ਉਹਦੇ ਉਹਦੇ ਕੋਈ ਗੱਲ ਨਹੀਂ ਹੋਈ, ਠੀਕ ਹੈ। ਭੋਗ ਵਾਲੇ ਦਿਨ ਤੁਸੀਂ ਗੱਲ ਨਹੀਂ ਕੀਤੀ। ਅੱਜ ਜੇ ਆਪਾਂ ਇਕੱਠੇ ਬੈਠੇ ਆ ਤਾਂ ਫੇਰ ਤੁਹਾਡੀ ਉਹੀ ਗੱਲ ਹੈ ਵੀ ਤੁਸੀਂ ਇਹਦਾ
ਹੱਦ ਕਰਦਾ ਪੁੱਤ ਤੂੰ। ਅਸੀਂ ਕਾਹਦੀ ਗੱਲ ਕਰਨੀ ਆ? ਤੁਹਾਡੇ ਮੁੰਡਾ ਹੈਗਾ ਕੁਮਾਰਾ ਕੋਈ, ਅਸੀਂ ਤਾਂ ਗੱਲ ਕਰਦੇ। ਦੇਖ ਪੁੱਤ, ਸੌ ਹੱਥ ਰੱਸਾ ਸਿਰੇ ਤੇ ਗੰਢ, ਅਸੀਂ ਕੁੜੀ ਨਹੀਂ ਭੇਜਣੀ ਇੱਥੇ। ਮੈਂ ਤਾਂ ਮੇਰੀ ਕੁੜੀ ਦਾ ਕਿਤੇ ਹੋਰ ਕਰੂੰ।
ਬਾਈ ਜੀ, ਉਹਦੇ ਮੂੰਹ ਵੱਲ ਤਾਂ ਦੇਖ ਲਓ ਵਿਚਾਰੀ ਦੇ।
ਉਹਦੇ ਮੂੰਹ ਵੱਲ ਨਹੀਂ ਮੈਂ ਕੀ ਦੇਖਣਾਗਾ? ਉਹਨੇ ਕਿਹੜਾ ਮੈਨੂੰ ਪੁੱਤ ਦਿੱਤਾਗਾ ਵੀ ਮੈਂ ਉਹਦੇ ਮੂੰਹ ਕੰਨੀ ਵੇਖਾਂ?
ਉਹਨੂੰ ਕਿੱਥੇ ਪੁੱਛਦੇ ਨੇ, ਹੁਣ ਤਾਂ ਵਿਚਾਰੀ ਬੋਲਣੀ ਨਹੀਂ ਦਿੰਦੇ।
ਬੱਸ ਕਰ ਜਾ ਹੰਕਾਰੀਆ ਬੰਦਿਆ, ਬੱਸ ਕਰ ਜਾ, ਇੰਨਾ ਹੰਕਾਰ ਤੈਨੂੰ। ਤੂੰ ਵੀ ਦੋ ਧੀਆਂ ਜੰਮੀ ਬੈਠਾ ਹੈ, ਕੱਲ ਨੂੰ ਇਹ ਸੋਚ ਅੱਜ ਤੂੰ ਬਗਾਨੀ ਧੀ ਤੇ ਨੀਤ ਸਿੱਟੀ ਹੈ ਤੇ ਤੇਰੀ ਧੀ ਨਾਲ ਆਹ ਕੁਛ ਹੋ ਗਿਆ ਤੇ ਗਾਹਾਂ ਵਾਲਿਆਂ ਨੇ ਸੋਚਿਆ।
ਮੇਰੀ ਧੀ ਨਾਲ ਇਹੋ ਜਿਹਾ ਕੁਝ ਨਹੀਂ ਹੁੰਦਾ, ਨਾ ਮੈਂ ਇਹੋ ਜਿਹਾ ਘਰ ਪਾਲਾਂ ਬਾਈ, ਠੀਕ ਹੈ ਨਾ?
ਰੱਬ ਤੋਂ ਲਿਖਾ ਕੇ ਲਿਆਇਆ।
ਰੱਬ ਕੋਲ ਲਿਖਾ ਕੇ ਲਿਆਇਆ।
ਨਹੀਂ ਹੁੰਦੀ, ਤੂੰ ਲਿਖਾ ਕੇ ਲਿਆਇਆ ਇਹ ਕੁਛ। ਅਸੀਂ ਨਹੀਂ ਸਾਡੀ ਕੁੜੀ ਤੇਰੇ ਤੋਰ ਤੇ, ਠੀਕ ਹੈ ਨਾ ਬਾਈ? ਆਪਾਂ ਨਹੀਂ ਕੁੜੀ ਤੋਰਨੀ ਇਹਦੇ, ਕਿਉਂ ਆਪਣੀ ਕੁੜੀ ਇਹਦੇ ਧੀਆਂ ਵਰਗੀ ਹੈ, ਇਹ ਸ਼ਰਮ ਕਰੇ।
ਸਹੀ ਗੱਲ ਆ, ਪਹਿਲਾਂ ਤਾਂ ਕਹਿੰਦੇ ਹੁੰਦੇ ਸੀਗੇ ਤੂੰ ਮੇਰੀ ਧੀ ਹੈਗੀ, ਅੱਜ ਆਪਦੇ ਘਰੇ ਘਰੇ ਵਸਾਉਣ ਦਾ ਸੋਚਦੇ ਆ।
ਇਹ ਤਾਂ ਦੁੱਖ ਸੁੱਖ ਕਰਨ ਆਏ ਐ।
ਭੈਣੇ, ਤੂੰ ਵੀ ਬੋਲ ਮਾੜਾ ਮੋਟਾ ਕੁਛ।
ਲਾ ਮੈਂ ਮੇਰੀ ਗੱਲ ਸੁਣ ਪਾਲੋ, ਮੈਂ ਤੁਹਾਨੂੰ ਤੈਨੂੰ ਕਹੀ ਹੈ ਨਾ, ਤੂੰ ਵਿੱਚ ਨਾ ਬੋਲ, ਸਾਡੇ ਘਰ ਦਾ ਮਾਮਲਾ।
ਭਾਈ ਮੈਂ ਬੋਲਾਂ ਕਿਵੇਂ ਨਾ, ਮੈਂ ਰਿਸ਼ਤਾ ਕਰਾਇਆ ਤਾਂ ਜਵਾਕੜੀ ਦਾ ਇੱਥੇ ਮੈਂ।
ਤੇ ਰਿਸ਼ਤਾ ਕਰਵਾਇਆ, ਸਾਨੂੰ ਮੇਰੇ ਨਾਲ ਗੱਲ ਕਰੂਗਾ ਇਹਨੂੰ ਤਾਂ ਤੂੰ ਬੋਲਣ ਨਹੀਂ ਦਿੰਦੀ ਕਿਸੇ।
ਹੁਣ ਗੱਲ ਖਤਮ ਹੋ ਗਈ।
ਚੁੱਪ ਕਰ ਪਾਲੋ, ਗੱਲ ਸੁਣ ਮੇਰੀ।
ਐ ਕਿਵੇਂ ਕਹਿਤਾ ਇਹਨੇ?
ਡਿੱਗ ਪਿਆ ਮੇਰੀ
ਬਾਈ ਗੱਲ ਮੁੱਕਦੀ ਆ, ਸਾਨੂੰ ਸਮਾਂ ਚਾਹੀਦਾ। ਜਿਵੇਂ ਮੇਰੇ ਬਾਪੂ ਨੇ ਕਹਿਤਾ ਸਾਨੂੰ ਸਵਾ ਮਹੀਨੇ ਬੁਲਾਓ ਨਾ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਦੋਂ ਕਿਹਾ ਵੀ ਤੁਸੀਂ ਮੈਨੂੰ ਅੱਜ ਹੀ ਜੇ ਅਮ, ਆਹ ਕਰੋ ਇਹਦਾ ਰਿਸ਼ਤਾ ਦਿਓ?
ਪਰ ਫਿਰ ਵੀ ਜੀ ਤੁਸੀਂ ਇੱਕ ਵਾਰੀ ਸੋਚੋ, ਜਿਵੇਂ ਬਾਈ ਜੀ ਕਹਿੰਦੇ ਨੇ ਨਾ ਵੀ ਮੈਂ ਰੱਖੂੰਗਾ, ਇਹ ਗੱਲ ਤਾਂ ਆਪਾਂ ਨੂੰ ਕਦੇ ਨਹੀਂ ਮਨਜ਼ੂਰ।
ਬਾਈ ਮੈਂ ਤਾਂ ਨਾ ਅੱਜ ਤੱਕ ਦੁਨੀਆਦਾਰੀ ਬਹੁਤ ਦੇਖੀ ਆ, ਪਰ ਕਦੇ ਵੀ ਵੱਡਿਆਂ ਦੇ ਵਿੱਚ ਬੈਠੇ ਹੋਈਆਂ ਨੂੰਹਾਂ ਧੀਆਂ ਬੋਲਦੀਆਂ ਨਹੀਂ ਸੁਣੀਆਂ। ਇਹ ਤੁਹਾਡੇ ਰਿਵਾਜ ਪਤਾ ਨਹੀਂ ਕਿੱਥੋਂ।
ਤੇ ਫਿਰ ਕਾਕਾ ਤੂੰ ਵੀ, ਤੇਰੀ ਮਾਂ ਬੈਠੀ ਹੈ, ਸਾਰੇ ਬੈਠੇ ਆ, ਤੂੰ ਇਕੱਲਾ ਹੀ ਲੱਗਿਆ ਪਿਆ।
ਤੁਹਾਡੀ ਭੈਣ ਬੈਠੀ
ਉਹਨਾਂ ਨੇ ਬੋਲਿਆ
ਨਾ ਮੇਰੀ ਗੱਲ ਸੁਣ, ਮਾਂ ਕੀ ਗੱਲ ਕਰੂ ਜਦੋਂ ਮੈਂ ਮੂਹਰੇ ਲੱਗ ਕੇ ਗੱਲ ਕਰਨੀ ਹੈ?
ਤੂੰ ਕਿਉਂ ਬੁਰੇ ਕਰ ਰਿਹਾ? ਉਹ ਵੱਡੀ ਨਹੀਂ ਹੈ ਤੇਰੇ ਤੋਂ ਫਿਰ?
ਵੱਡੀ ਆ ਫਿਰ, ਵੱਡੀ ਮੇਰੀ ਪ੍ਰਧਾਨਗੀ।
ਸਾਡੇ ਵਾਲੀ ਤਾਂ ਵੱਡੇ ਬੋਲਣ ਤੇਰੇ ਤੂੰ ਮਰਜ਼ੀ ਕਰੀ ਜਾਵੇਂ।
ਪਿਓ ਦੀ ਪਿਓ ਦੀ ਪੱਗ ਮੇਰੇ ਸਿਰ ਤੇ ਹੈ ਜੀ, ਠੀਕ ਹੈ ਨਾ? ਤੇ ਉਹ ਬੈਠੀ ਹੈ ਮਾਂ, ਪੁੱਛ ਜੇ ਖੇਤਾਂ 'ਚ ਕੰਮ ਇਹ ਕਰਦੀ ਹੈ।
ਕਾਕਾ ਜੇ ਤੇਰੇ ਸਿਰ ਤੇ ਪਿਓ ਦੀ ਪੱਗ ਹੈ ਤਾਂ ਮਤਲਬ ਇਹ ਥੋੜੀ ਤੂੰ ਚੰਮ ਦੀਆਂ ਚਲਾਈ ਜਾਵੇਂ।
ਚੰਮ ਦੀਆਂ ਚਲਾਈ।
ਮਾਤਾ ਜੀ, ਤੁਸੀਂ ਚਾਹੁੰਦੇ ਹੋਗੇ ਵੀ ਇਹ ਵਿਚਾਰੀ ਇੱਥੇ ਰੁਲ ਜੇ?
ਨਾਲੇ ਮਾਂ ਤਾਂ ਆਖੀ ਜਾਂਦੀ ਆ ਮੈਂ ਰੱਖ ਹੀ ਨਹੀਂ ਸਕਦੀ ਜੀ, ਜਦੋਂ ਮੇਰੇ ਕਿਹੜਾ ਮੁੰਡਾ ਹੈ।
ਮੇਰੀ ਗੱਲ ਸੁਣ ਲੈ ਪਾਲੋ, ਮੇਰੀ ਧੀ ਕੱਲ ਦੀ ਬਲੂਰ ਹੈਗੀ। ਪਹਿਲਾਂ ਤਾਂ ਰੱਬ ਨੇ ਵਕਤ ਪਾਤਾ।
ਮੈਂ ਤਾਂ ਗੱਲ ਕਰਦੇ ਨੂੰ ਸੰਗ ਹੀ ਨਹੀਂ ਆਈ।
ਦੂਜਾ ਉੱਤੇ ਅਸੀਂ ਥੋੜੀ ਵਕਤ ਪਾਉਣਾਗਾ। ਇਹ ਵੀ ਬਗਾਨੀ ਧੀ ਲੜ ਲੱਗੀ ਹੋਈ ਹੈਗੀ, ਅਸੀਂ ਕਿਸੇ ਦਾ ਸਰਾਪ ਨਹੀਂ ਲੈਂਦੇ।
ਉਹ ਬੋਲਦੀ ਨਹੀਂ
ਚਾਚੀ ਜੀ ਸਾਰੇ
ਸਾਡੇ ਰੱਬ ਦੇ ਵਾਸਤੇ ਕਿੱਕਰ ਸਿਆ।
ਬਾਈ
ਇਹਦਾ ਸ਼ਰਾਬ ਤੈਨੂੰ ਮਾਰ, ਤੂੰ ਇੱਥੇ ਉੱਤੇ ਖੜੀ ਜਾ ਕੰਮ ਨਹੀਂ ਕਰਿਆ ਹੁੰਦਾ ਤੇਥੋਂ?
ਖੜ ਜਾਂਦੀ ਹੈ ਮੌਜਾਂ ਨਾਲ ਵਿਚਾਲੇ ਆ ਕੇ।
ਨਹੀਂ ਨਹੀਂ, ਮੈਂ ਤਾਂ ਜਦੋਂ ਗੱਲ ਹੀ ਮੁਕਾਤੀ ਵੀ ਹਲੇ ਸਾਨੂੰ ਟਾਈਮ ਦੇ ਸੋਚਣ ਦਾ, ਅਸੀਂ ਦੇਖਾਂਗੇ ਆਪਦੇ ਘਰੇ ਜਾ ਕੇ ਸੋਚਾਂਗੇ ਕੀ ਕਰਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਾਲੇ ਅਸੀਂ ਤਾਂ ਬਾਈ ਬੋਲੇ ਨਹੀਂ ਸੀਗੇ ਜਦੋਂ ਤੁਸੀਂ ਮੇਰੀ ਪਿਓ ਦੀ ਗੱਲ ਨਹੀਂ ਮੋੜਤੀ।
ਉਹ ਮੈਂ ਤੁਹਾਡੀ ਗੱਲ ਮੋੜੀ ਕਦੋਂ? ਮੈਂ ਤਾਂ ਉਵੇਂ ਹੀ ਕਿਹਾ ਜਿਵੇਂ ਤੁਸੀਂ ਕਹੋਗੇ, ਮੈਂ ਤੁਹਾਨੂੰ ਐ ਨਹੀਂ ਕਹਿੰਦਾ।
ਤੂੰ ਗੱਲ ਛੇੜਤੀ ਨਾ, ਇਹ ਸਾਰੇ ਜਾਣੇ ਬੋਲ ਹਟੇ, ਪਰ ਇਹਨਾਂ ਨੇ ਇੱਕ ਵਾਰੀ ਨਹੀਂ ਸੋਚਿਆ ਵੀ ਆਪਾਂ ਆਪਦਾ ਜਵਾਨ ਪੁੱਤ ਖੋਇਆ ਤੇ ਅਸੀਂ ਉਹਦੀ ਨੂੰਹ
ਹਾਂ। ਉਹ ਚੱਲ ਕੋਈ ਨਹੀਂ, ਹਾਂ ਇਹਨਾਂ ਨੂੰ ਨਾ ਇਹ ਗੱਲਾਂ
ਜਮਾਈ ਖੋਇਆ ਹੈ, ਅਸੀਂ ਅਸੀਂ
ਤੇ ਭਾਈ ਸਾਨੂੰ ਕਿਹੜਾ ਦੁੱਖ ਨਹੀਂ ਹੈ ਉਹਦਾ?
ਦੁੱਖ ਨਹੀਂ।
ਨਹੀਂ ਬੰਤੋ, ਗੱਲ ਸੁਣ ਮੇਰੀ, ਤੂੰ ਵੀ ਭਰਾ ਦੀ ਬਣ ਕੇ ਬਹਿ ਗਈ, ਤੈਨੂੰ ਵੀ ਨਹੀਂ ਭਰਾ ਸ਼ਰਮ ਆਉਂਦੀ ਵੀ ਇਹਨੂੰ ਕਿਹਦੇ ਤੋਰ ਗਏ? ਇਹ ਤੇ ਪਹਿਲਾਂ ਵਿਆਹ ਨਹੀਂ ਹੋਇਆ, ਇਹ ਦੋ ਧੀਆਂ ਦਾ ਪਿਓ ਹੈ।
ਮਾਸੀ, ਅਸੀਂ ਕਿਵੇਂ ਇਹਨੂੰ ਹੱਥਾਂ ਦੇ ਧੱਕੇ ਦੇ ਦਈਏ? ਇਹ ਫਿਰ ਵੀ ਇਸ ਘਰ 'ਚ ਵਿਆਹੀ ਆਈ ਸੀ ਨਾ।
ਹਾਂ ਮੈਂ ਤੁਹਾਡੀ ਗੱਲ ਮੰਨਦੀ ਆ, ਤੁਹਾਨੂੰ ਦੁੱਖ ਹੈ, ਜ਼ਰੂਰ ਦੁੱਖ ਹੈ, ਪਰ ਇਹ ਗੱਲ ਨਾ ਸੋਚੋ ਵੀ ਅਸੀਂ ਕਿੱਕਰ ਸੁੰਦੇ ਤੋਰ ਦਾਂਗੇ।
ਦੁੱਖ ਲੱਗਦਾ ਹੈ,
ਚੱਲ ਬੇਬੇ, ਆ ਬਰੇ ਤੁਹਾਡੇ ਬੋਰੇ ਹੱਥ, ਠੀਕ ਹੈ? ਸਵਾ ਮਹੀਨਾ, ਡੇਢ ਮਹੀਨਾ ਤੁਸੀਂ ਕੋਈ ਨਹੀਂ ਸੋਚ ਵਿਚਾਰ ਕਰ ਲਿਓ ਭਾਈ, ਸਿੱਧੀ ਗੱਲ ਹੈ, ਠੀਕ ਹੈ ਨਾ? ਨਾ ਸਾਡੇ ਕੋਲ ਤੁਹਾਡਾ ਕੋਈ ਦੇਣ ਲੈਣਾ, ਨਾ ਕੋਈ ਸਿਉਣਾ ਸੱਪਾ, ਠੀਕ ਹੈ ਨਾ? ਕੋਈ ਗੱਲ ਨਹੀਂ, ਡੇਢ ਮਹੀਨੇ ਦੋ ਮਹੀਨੇ ਲੈ ਲਓ, ਸੋਚ ਵਿਚਾਰ ਕਰ ਲਿਓ। ਮੈਂ ਆਉਂਗਾ ਤੁਹਾਡੇ ਕੋਲੇ, ਤੁਹਾਡੇ ਘਰੇ ਆ ਕੇ ਸਾਰੀ ਗੱਲਬਾਤ ਕਰੂੰਗਾ। ਸਾਡੇ ਸਰਪੰਚ ਨੂੰ ਵੀ ਲਿਆਉਂ, ਤੁਹਾਡੇ ਸਰਪੰਚ ਨੂੰ ਵੀ ਤੁਸੀਂ ਸੱਦ ਲਿਓ, ਜੇ ਕੋਈ ਤੁਹਾਨੂੰ ਕੋਈ ਐਂ ਲੱਗਦਾ ਭਾਈ ਕਿ ਇਹ ਜਿਹੜੇ ਰਿਵਾਜ ਹੈ ਗਲਤ ਹੈ।
ਲੈ
ਇੱਥੇ ਆ ਜਾ, ਆ ਇੱਥੇ ਖੜੀ ਆ ਬੁੱਤ ਬਣੀ ਆ, ਸਾਰੀ ਉਮਰ ਦਾ ਹੀ ਰੋਣਾ ਪੈ ਜੂ ਤੇਰੇ ਪੱਲੇ ਤਾਂ।
ਕੀ ਰੋਣਾ ਪੈ ਜੂ ਇਹਦੇ ਪੱਲੇ? ਬੇਬੇ ਤੂੰ ਫਿਰ ਪੁੱਠੀਆਂ ਗੱਲ, ਗੱਲ ਸਾਡੀ ਹੋ ਰਹੀ ਹੈ।
ਭੈਣ ਜੀ ਚੁੱਪ ਕਰ, ਅਸੀਂ ਕੁੜੀ ਨੂੰ ਤੋਰਦੇ ਨਹੀਂ ਹੈਗੇ, ਸਾਨੂੰ ਵੀ ਪਤਾ ਤੇਰੀ ਧੀ ਹੈ ਇੱਥੇ।
ਆਹੋ ਭਾਈ।
ਸਾਰੀ ਉਮਰ ਹੀ ਇਹ ਜੁਲਕਦੀ ਰਹੀ ਹੈ, ਸਾਰੀ ਉਮਰ ਹੀ ਇਹ ਜੁਲਕਦੀ ਰਹੀ ਹੈ।
ਆਹੋ ਭਾਈ, ਹੁਣ ਮੇਰੀ ਧੀ ਮਾੜੀ ਹੋ ਗਈ।
ਮਾੜੀ ਹੋ ਗਈ।
ਚੁੱਪ ਕਰ।
ਬਾਪੂ ਦੱਸ ਕੁਛ ਇਹਨਾਂ ਨੂੰ ਹਨਾ।
ਇਹਨਾਂ ਨੂੰ ਦੱਸ ਤਾਂ ਦਿੱਤਾ ਹੁਣ ਇੱਕ ਵਾਰੀ, ਜੋ ਸਾਡਾ ਹੈਗਾ ਦੇਖੀ ਜਾਊਗੀ। ਉੱਠੋ ਚਲੋ ਚੱਲਦੇ ਹਾਂ ਆਪਾਂ, ਬਸ ਬਹੁਤ ਹੋ ਗਿਆ।
ਕੋਈ ਗੱਲ ਨਹੀਂ ਜੀ, ਸੋਚ ਵਿਚਾਰ ਕਰ ਲਓ ਆਪਦੀ।
ਖੜੀ ਹੋ, ਖੜੀ ਹੋ।
ਇੱਕ ਗੱਲ ਸੁਣ ਲਓ ਬਾਪੂ ਜੀ, ਮੈਂ ਤੁਹਾਨੂੰ ਦੱਸਾਂ ਗੱਲ, ਫੇਰ ਨਾ ਐਵੇਂ ਇੱਕ ਗੱਲ ਵਿਗੜ ਜਵੇ, ਲੱਗੀ ਸਮਝ? ਧੀਆਂ ਦੇ ਘਰ ਦੁਬਾਰਾ ਦੁਬਾਰਾ ਨਹੀਂ ਵਸਾਏ ਜਾਂਦੇ ਹੁੰਦੇ, ਦੇੜ ਕੇ ਦੁਬਾਰਾ ਬੁਣਿਆ ਨਹੀਂ ਜਾਂਦਾ ਹੁੰਦਾ, ਠੀਕ ਹੈ ਨਾ? ਕੋਈ ਗੱਲ ਨਹੀਂ, ਅੱਜ ਤਾਂ ਤੁਹਾਨੂੰ ਮਿਲ ਰਿਹਾ ਰਿਸ਼ਤਾ, ਕੱਲ ਨੂੰ ਜਦੋਂ ਮੱਥੇ ਤੇ ਕਲੰਕ ਲੱਗ ਗਿਆ, ਤੁਹਾਡੀ ਕੁੜੀ ਕਿਸੇ ਨੇ ਘਰੇ ਨਹੀਂ ਵਸਾਉਣੀ ਆਪਦੇ।
ਕੋਈ ਨਹੀਂ ਕਾਕੇ, ਜੋ ਇਹਦੇ ਮੁਕੱਦਰ 'ਚ ਹੋਇਆ ਨਾ ਹੋ ਜਾਊਗਾ, ਸਮਝ ਗਿਆ ਨਾ?
ਲੈ ਪੁੱਤ, ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ? ਕੁੜੀ ਦੇ ਘਰ ਵਾਲਾ ਮਰਿਆ, ਕੁੜੀ ਆਪਣੇ ਆਪ ਤਾਂ ਨਹੀਂ ਛੱਡ ਕੇ ਗਈ।
ਚਲੋ ਚਲੋ ਆਜੋ ਆਜੋ।
ਚੰਗਾ।
ਪਹਿਲਾਂ ਤਾਂ ਮੈਨੂੰ ਤੂੰ ਦੱਸ, ਤੂੰ ਕਾਸ ਤੋਂ ਰੋਈ, ਤੂੰ ਕਾਸ ਤੋਂ ਰੋਈ, ਤੈਨੂੰ ਕੀ ਹੋ, ਤੂੰ ਕਿਉਂ ਕੀਤਾ ਦੱਸ? ਇਹਨੂੰ ਕਿਉਂ ਵਿੱਚ ਵਿੱਚ ਆ ਕੇ ਉਹ ਕਰਦੀ ਐ? ਹੈਂ?
ਚੁੱਪ ਕਰ ਜਾ।
ਚੁੱਪ ਕਰ।
ਚੁੱਪ ਕਰ ਜਾ।
ਸੱਚੀ ਗੱਲ ਕਹਿ ਦਿੱਤਾ ਤੈਨੂੰ, ਹੁਣ ਤੈਨੂੰ ਗੁੱਸਾ ਆਉਂਦਾ।
ਗੁੱਸਾ ਆਉਂਦਾਗਾ ਧੀ ਨੂੰ ਕੁੱਟਦਾ, ਨਾਲ ਇਹਨੂੰ ਸਮਝਾਉਂਦੀ ਨਹੀਂ ਹੈਗੀ ਤੂੰ।
ਸਮਝਾਉਂਦੀ ਨਹੀਂ ਕੀ ਸਮਝਾਵਾਂ?
ਹਾਂ, ਲੈ ਜਾ ਇਹਨੂੰ ਆਪਦੇ ਪਾਸੇ, ਮੈਂ ਕਹਿੰਦਾ ਲੈ ਜਾ ਆਪਦੇ ਘਰੇ।
ਮਾਮੀ ਚੱਲ ਖੜੀ ਹੋ, ਖੜੀ ਹੋ।
ਹਾਂ।
ਦੇਖ ਲੈ ਭੈਣੇ, ਹੁਣ ਤੂੰ ਤਾਂ ਸਾਹਮਣੇ ਹੀ ਐ।
ਮਾਸੀ, ਤੂੰ ਕਿਉਂ ਬੋਲੀ ਜਾਨੀ ਐ?
ਬੋਲਾਂ ਨਾ, ਮੈਂ ਮੇਰੀ ਧੀ ਨੂੰ ਕੋਲੇ ਖੜ ਕੇ
ਤੂੰ ਬਹਿ ਜਾ, ਬਹਿ ਜਾ ਟਿਕ।
ਬਹਿ ਜਾ।
ਬੈਠੀ ਉੱਥੇ, ਵਗ ਜਾ ਇੱਥੇ ਤੋਂ, ਜਿੱਦੇ ਦੀ ਆਈ ਹੈ ਅੱਗ ਲਾ ਕੇ ਬੈਠੀ ਹੋਈ ਹੈ ਇਹ।
ਹੋਰ ਮੈਂ ਤਾਂ ਆਪੀ ਅੱਗ ਲਾਈ ਐ।
ਹਾਂ,
ਬਹਿ ਜਾ ਬਾਈ।
ਬਹਿ ਜਾ ਪੁੱਤ, ਬਹਿ ਜਾ।
ਥੱਲੇ ਕਾਸ ਨੂੰ ਹੁਣ ਬੈਠਣੀ ਅੱਗੇ ਤਾਂ ਬੈਠੋ।
ਇੱਥੇ ਬੈਠ ਪੁੱਤ, ਇੱਥੇ।
ਇੱਥੇ ਆ। ਇੱਥੇ ਬੈਠ। ਤੂੰ ਨਾ ਰੋ ਕਿਸੇ ਗੱਲ ਤੋਂ, ਠੀਕ ਹੈ ਨਾ? ਇਹਦੇ ਨਾਲ ਤਾਂ ਮੈਂ ਕਰਦਾ ਗੱਲ। ਮੇਰੀ ਗੱਲ ਸੁਣੋ, ਮੈਨੂੰ ਐਂ ਦੱਸੋ, ਮੈਂ ਕੁਝ ਗਲਤ ਕਹਿਤਾ ਸੀ?
ਨਹੀਂ ਬਾਈ, ਗਲਤ ਨਹੀਂ ਕਿਹਾ। ਮੈਂ ਤਾਂ ਆਪ ਚਾਹੁੰਦੀ ਆ ਵੀ ਉਹ ਆਪਣੇ ਘਰੇ ਆਵੇ, ਬਸੇ ਰਸੇ, ਨਾਲੇ ਕੁਛ ਆਪਣਾ ਦੁੱਖ ਘਟ ਜੇ। ਚਲ ਉਹਨੂੰ ਤਾਂ ਰੱਬ ਨੇ ਖੋਹ ਲਿਆ ਆਪਾਂ ਤੋਂ, ਇਹਨੂੰ ਤਾਂ ਆਪਾਂ ਹੱਸਦੀ ਵਸਦੀ ਦੇਖੀਏ ਨਾ ਇੱਥੇ।
ਮੈਂ ਤੈਨੂੰ ਦੱਸਤੀ ਇੱਕ ਗੱਲ ਵੀ ਜੇ ਇਹ ਆ ਮਾਵਾਂ ਧੀਆਂ ਇੱਥੇ ਕੁਝ ਬੋਲਣ ਲੱਗੀਆਂ ਤਾਂ ਹਿਸਾਬ ਲਾ ਲਈ, ਤੂੰ ਕਹਿ ਦੀ ਇਹਨਾਂ ਨੂੰ ਵੀ ਵਗ ਜਾਓ ਭਾਈ ਆਪਦੇ ਪਿੰਡ ਲੈ ਜਾ ਇਹਨੂੰ।
ਬੇ ਪੁੱਤ, ਐ ਕਿਵੇਂ ਕਹਿ ਲਿਆ? ਇਹ ਵੀ ਵਿਆਹ ਕੇ ਲਿਆਂਦੀ ਹੈਗੀ, ਇਹ ਵੀ ਸਹਿਰਾਂ ਨਾਲ ਵਿਆਹ ਕੇ ਲਿਆਂਦੀ ਐ, ਇਹਨੂੰ ਮੈਂ ਐ ਕਿਵੇਂ ਘਰੋਂ ਕੱਢ ਦਿਆਂ?
ਕਹਿ ਲਿਆ ਜਦੋਂ ਆਪਾਂ ਗੱਲ ਕਰ ਰਹੇ ਸੀ, ਵਿਚਾਲੇ ਵਿੱਚ ਆ ਕੇ ਰੋਣ ਲੱਗ ਗਈ, ਜਾਣ ਜਾਣ ਕੇ ਦਿਖਾਉਂਦੀ ਆ ਵੀ ਮੈਂ ਦੁਖੀ ਆ।
ਚੱਲ ਬਾਈ, ਤੂੰ ਨਾ ਬੋਲ ਉਹਨੂੰ ਕੁਛ।
ਚੱਲ ਕੋਈ ਨੀ ਪੁੱਤ, ਤੂੰ ਨਾ ਬੋਲ।
ਕੋਈ ਨਾ, ਉਹਦਾ ਤਾਂ ਸੁਭਾਅ ਹੀ
ਪੁੱਤ, ਉਹਨੂੰ ਮੈਂ ਕੱਢ ਨਹੀਂ ਸਕਦੀ ਗੀ।
ਚੁੱਪ ਕਰ ਬੇਬੇ, ਤੂੰ ਮਾੜਾ ਮੋਟਾ ਸਮਝਾ ਇਹਨੂੰ।
ਕੀ ਸਮਝਾ ਕੇ ਇਹਨੂੰ? ਐਂ ਤਾਂ ਪੁੱਤ ਗੱਲ ਬਣ ਵੀ ਨਹੀਂ ਸਕਦੀ ਗੀ।
ਗੱਲ ਨਹੀਂ ਬੇਬੇ, ਤੂੰ ਸਮਝਦੀ ਨਹੀਂ, ਗੱਲ ਤਾਂ ਬਣ ਜੂਗੀ।
ਹੁਣ ਤੂੰ ਵੀ ਸਿਆਣੀ ਹੈਗੀ।
ਆਪਣੇ ਘਰੇ ਵਿਆਹ ਕੇ ਆਈਏ ਨਾ ਉਹ, ਕੋਈ ਆਪਾਂ ਮੰਗ ਕੇ ਤਾਂ ਨਹੀਂ ਉੱਥੇ ਛੱਡੀ ਹੋਈ ਨਾ, ਸਭ ਕੁਝ ਹੋ ਜਾਊਗਾ। ਤੂੰ ਵੀ ਮਾੜਾ ਜਿਹਾ ਕੰਟਰੋਲ ਕਰ ਆਪਦੇ ਮਨ ਤੇ।
ਪੁੱਤ, ਉਹਦੀ ਭਰੀ ਜਵਾਨੀ ਹੈਗੀ, ਇਹ ਵੀ ਮਟਿਆਰ ਜਵਾਨ ਆ, ਹੁਣ ਇਹ ਧੀਆਂ ਨੂੰ ਕਿੱਧਰ ਧੱਕਾ ਦੇਊਗੀ?
ਜੇ ਬੇਬੇ ਇਹ ਵਿਆਹ ਕੇ ਇੱਥੇ ਵੱਸਦੀ ਹੁੰਦੀ, ਫੇਰ ਵੀ ਆਪਾਂ ਇਹਨੂੰ ਘਰੋਂ ਕੱਢ ਦਿੰਦੇ?
ਪੁੱਤ, ਫੇਰ ਤਾਂ ਕਿਉਂ ਕੱਢਦੇ ਸੀਗੇ ਘਰੋਂ ਆਪਾਂ? ਫੇਰ ਤਾਂ ਆਪਦਾ ਬਸਦੀ ਰਸਦੀ। ਹੁਣ ਮੈਂ ਵੀ ਕੀ ਕਹਾਂ?
ਚੱਲ ਆ ਜਾ, ਆਰਾਮ ਕਰ ਲੈ ਤੂੰ ਵੀ, ਖੜੀ ਹੋ। ਇੱਧਰ ਪਏ ਬੇਬੇ, ਧੁੱਪ ਵਾਲੀ ਆ ਉੱਧਰ।
ਕੀ ਗੱਲ ਕਰੀ ਜਾਂਦਾ ਸੀ ਉਹ? ਸ਼ਰਮ ਆਉਣੀ ਚਾਹੀਦੀ ਸੀ ਉਹਨੂੰ ਮਾੜੀ ਮੋਟੀ ਬੰਦੇ ਨੂੰ।
ਵਿੱਚ ਵਿੱਚ ਕਰੀ ਗਿਆ ਤਾਂ ਬੋਲੇ ਨਹੀਂ ਜਮੇ, ਉਹ ਸਾਹ ਹੀ ਨਹੀਂ ਕੱਢਿਆ ਹੈ। ਤੂੰ ਠੋਕਮਾ ਜਵਾਬ ਦੇ, ਅਸੀਂ ਕਾਹਤੋਂ ਕੁੜੀ ਤੋਰ ਗਏ?
ਨਾ ਮੇਰੀ ਗੱਲ ਸੁਣ, ਆ ਮੇਰੀ ਭੈਣ ਦਾ ਉਹਦੇ ਨਾਲ ਵਿਆਹ ਕਰਾਂਗੇ ਹੁਣ?
ਇਹ ਫੇਰ ਗੱਲ
ਪੂਰਾ ਜਵਾਕੜੀ ਆ ਇਹ, ਕਿੱਡਾ ਵੱਡਾ ਸ਼ਰਮ ਨਹੀਂ ਆਈ ਉਹਨੂੰ ਗੱਲ ਕਰਦੇ?
ਨਹੀਂ, ਨਾਲੇ ਡੇਢ ਮਹੀਨੇ ਨੂੰ ਫੇਰ ਆਉਣਾ।
ਮੇਰੀ ਸੁਣੋ ਗੱਲ, ਬਾਈ ਤਾਂ ਉਹੀ ਚੁੱਪ ਕਰਕੇ ਬੈਠਾ ਰਿਹਾ। ਪਹਿਲਾਂ ਉਹ ਬ- ਤੂੰ ਜੱਟ ਦੇ ਲੱਛਣ ਦੇਖੇ ਆ? ਮਰਿਆ ਭਰਾ ਹੋਵੇ ਤੇ ਬੰਨ ਕੇ ਟੂਟੀ ਵਾਲਾ
ਉਹਦੇ ਕਿਵੇਂ ਕੜੇ ਪਾਏ ਸੀ।
ਦੇਖਿਆ ਭਾਈ ਆਪਾਂ ਉਹ ਐ ਇਹਨਾਂ ਦੇ ਘਰੇ ਐ ਝੱਜੂ ਬੰਦੇ ਚੰਗੇ ਨਹੀਂ ਲੱਗਦੇ।
ਦੇਖ ਐ ਮਰੋੜਦਾ ਸੀ।
ਫਿਰ ਬਾਈ
ਐ ਹੁਣ ਜ਼ਬਰਦਸਤੀ ਥੋੜੀ ਕਰ ਲੂਗਾ।
ਮੈਨੂੰ ਕਹਿੰਦਾ
ਸਾਡੀ ਧੀ ਐ, ਸਾਡੀ ਮਰਜ਼ੀ ਐ।
ਨਾ ਬਾਪੂ ਜੀ, ਮੈਂ ਕੀ ਗਲਤ ਕਹਿਤਾ ਸੀ? ਅਕੇਲਾ ਇਹ ਬੋਲਦੀਆਂ ਨੇ ਵਿੱਚ।
ਉਹ ਚੱਲ ਕੋਈ ਨਹੀਂ ਭਾਈ, ਹੁਣ ਕਿਸੇ ਦਾ ਮੂੰਹ ਥੋੜੀ ਫੜ ਲਾਂਗੇ ਆਪਾਂ।
ਉਹਨੂੰ ਤਾਂ ਨਾ ਵਿਚਾਰੀ
ਜੋ ਉਹਦੇ ਮੂੰਹ ਚਾਈ ਚਵਲ ਮਾਰੀ ਗਿਆ, ਉਹ ਤਾਂ ਬਸ ਆਪਦੀ, ਆਪਾਂ ਆਪਦੇ ਘਰੇ ਜਾ ਕੇ ਸੋਚਾਂਗੇ ਬਸ।
ਮੈਨੂੰ ਬੰਦਾ ਬਹੁਤ ਭੈੜਾ ਲੱਗਿਆ, ਹੁਣ ਮੈਂ ਬੋਲੀ ਨਹੀਂ ਸੀ, ਧੀ ਦਿੱਤੀ ਸੀ।
ਬਾਈ ਗੱਲ ਸੁਣ, ਤੂੰ ਇਹ ਗੱਲ ਕੀ ਕਹੀ ਜਾਂਦਾ ਸੀ ਵੀ ਫੈਸਲੇ ਤੇ ਤਾਂ ਲੈ ਕੇ ਜਾਣਾ, ਪ੍ਰਾਹੁਣਾ ਸਾਡਾ ਮਰਿਆ, ਤੂੰ ਮਾੜਾ ਮੋਟਾ ਸੋਚਣਾ ਸੀਗਾ ਵੀ ਭਾਈ ਆਪੇ ਵਿਆਹ ਦੇਣਗੇ ਜਿੱਥੇ
ਭੈੜਾ ਹੀ ਹੈ।
ਇਹ ਤਾਂ ਆਪ ਮਿਣ
ਜੀ ਕਰੂ।
ਮੈਂ ਤਾਂ ਗੱਲ ਹੀ ਕਰੀ ਸੀ ਫਿਰ ਵਿੱਚ।
ਮਿਣ ਕਰੀ ਗਿਆ।
ਉਹ ਨਹੀਂ ਬਾਈ, ਇਹ ਗੱਲਾਂ ਤੇਰੀਆਂ ਚੰਗੀਆਂ ਨਹੀਂ ਲੱਗੀਆਂ।
ਨਹੀਂ ਬਾਈ, ਤੂੰ ਬੋਲਿਆ ਨਹੀਂ, ਤੂੰ ਵੀ ਚੁੱਪ ਕਰਕੇ ਬੈਠਾ ਰਿਹਾ।
ਖੜੋ ਮਾੜਾ ਜਿਹਾ ਇੱਥੇ, ਮਿਣ ਮਿਣ ਤਾਂ ਕਰੀ ਸੀ ਭਾਈ। ਮੇਰੀ ਗੱਲ ਸੁਣ, ਤੁਸੀਂ ਦੋਹੇ ਜਾਣੇ ਆ ਨੇ ਫੈਸਲਾ ਕਰੋ, ਫੈਸਲਾ ਕਰੋ। ਪਹਿਲੇ ਨੰਬਰ ਤੇ ਤਾਂ ਮੈਂ ਮੇਰੇ ਭਰਾ ਭਰਜਾਈ ਨਾਲ ਮੈਂ ਉਹਦੇ ਤੈਨੂੰ ਆਖਿਆ ਨੀ, ਮੈਂ ਮੈਂ ਤੇਰੀ ਝਾਟਕੀ ਪੱਟੂ, ਵਿਚੋਲੇ ਹੁੰਦੇ ਢੰਗ ਸਿਰ ਦੇ, ਤੂੰ ਤਾਂ ਚੁੱਪ ਕਰਕੇ ਅੱਖਾਂ ਮੀਚ ਕੇ ਇਹਨਾਂ ਨੂੰ ਸਾਕ ਦੇਤਾ। ਹੁਣ ਸਵਾਹ ਕੁੜੀ ਸੌਖੀ ਵਸੇ ਤੇਰੀ।
ਨਹੀਂ, ਮੈਨੂੰ ਕੀ ਪਤਾ ਸੀ?
ਭੈਣੇ ਸਾਖ ਦੇਤਾ ਤਾਂ ਫਿਰ ਐ ਤਾਂ ਨਹੀਂ ਹੁਣ ਵੀ ਉਹ ਕਿਹੜਾ ਪਹਿਲਾਂ ਪਤਾ ਹੁੰਦਾ, ਉਹ ਤਾਂ ਰੱਬ ਨੇ ਕਰਤਾ।
ਨਹੀਂ, ਮੈਨੂੰ ਤਾਂ- ਮੇਰੇ ਤਾਂ
ਹੁਣ ਮੈਂ ਤਾਂ ਤੁਹਾਡੇ ਨਾਲ ਬੋਲੀ ਐ ਨਾ ਵੀ ਭਾਈ ਸਾਨੂੰ ਫੈਸਲਾ ਦੱਸੋ, ਅਸੀਂ ਤਾਂ ਆਪਦੀ ਕੁੜੀ ਲੈ ਕੇ ਜਾਣੀ।
ਚਾਚੀ ਗੱਲ ਬੋਲਣ ਦਾ ਮਤਲਬ ਨਹੀਂਗਾ, ਅਗਲੇ ਨੂੰ ਠੋਕ ਕੇ ਜਵਾਬ ਦਿੰਦੇ ਤੁਸੀਂ।
ਹੁਣ ਮੈਂ ਮੇਰੇ ਮੈਨੂੰ ਤਾਂ ਜਮਾ ਠੋਕ ਕੇ ਦਿੱਤਾ ਗਿਆ, ਬਾਈ ਨੇ ਟਾਈਮ ਦਿੱਤਾ ਭਾਈ।
ਮੇਰੀ ਗੱਲ ਸੁਣੋ, ਉਹਨਾਂ ਦੀ ਭੈਣ ਸਿਆਣੀ ਬਿਆਣੀ ਸੀ, ਉਹ ਤਾਂ ਸੋਚ ਹੀ ਸਕਦੀ ਹੈਗੀ।
ਮੇਰੀ- ਮੇਰੀ ਗੱਲ ਸੁਣ, ਦੇਖ ਪਰਲੋ, ਮੇਰੀ ਗੱਲ ਸੁਣ, ਮੇਰੇ ਤੇ ਨਾ ਫੁੱਟਾ ਟਿੱਕਰਾ ਫੁੱਟ ਗਿਆ ਮੱਥੇ 'ਚ, ਜਿਹੜਾ ਇਸ ਘਰੇ ਮੈਂ ਰਿਸ਼ਤਾ ਦੇਤਾ, ਮੇਰੀ ਕੁੜੀ ਟੋਪਤੀ ਮੈਂ।
ਮੈਂ ਤਾਂ ਜਮਾ ਨਹੀਂ ਰਾਜੀ ਭਾਈ। ਉਹ ਚੁੱਪ ਨਹੀਂ ਪੁੱਤ ਕਹਿਆ ਜਾਂ ਕੁਝ ਨਹੀਂ ਕਰਦੇ ਆਪਾਂ, ਐਵੇਂ ਨਾ ਕਰ।
ਮੈਨੂੰ ਨਾ ਜਿੱਦੇ ਸਗਨ ਪਾਉਣ ਆਏ ਸੀ ਉਦੋਂ ਇਹ ਬੰਦਾ ਚੰਗਾ ਨਹੀਂ ਸੀ ਲੱਗਿਆ, ਕਿਵੇਂ ਦੇਖਦਾ ਸੀ, ਮੈਂ ਤੁਹਾਨੂੰ ਉਦੋਂ ਹੀ ਕਹੀ ਜਾਂਦਾ ਸੀ।
ਆਪਣੀ ਕੁੜੀ ਵਿਧਵਾ ਹੋ ਗਈ, ਆਪਾਂ ਨੂੰ ਦੁੱਖ ਇਹਨਾਂ ਦਾ ਮੁੰਡਾ ਮੁੱਕੇ, ਇਹਨਾਂ ਨੂੰ ਭੋਰਾ।
ਨਾਲੇ ਨਾਲੇ ਗੱਲ ਦਾ ਮੈਨੂੰ ਤਾਂ ਇਹ ਨਾ ਪਤਾ ਲੱਗਿਆ ਕਿ ਹਾਂ ਮੁਕਲਾਵਾ, ਹੱਸ ਹੱਸ ਕੇ ਮੈਂ ਕਿਹਾ ਕਹਿੰਦਾ ਕੀ ਹੈ, ਮੁਕਲਾਵਾ ਲੈ ਕੇ ਕਿਹਦੇ ਆਊਗਾ?
ਮੇਰੀ ਗੱਲ ਸੁਣ ਲੈ, ਇਹ ਤੁਸੀਂ ਬੋਲਣਾ ਸੀ ਦੋਨੇ ਜਣਿਆਂ ਨੇ, ਤੁਸੀਂ ਜਵਾਬ ਦੇਣਾ ਸੀ।
ਜਦੋਂ ਅਸੀਂ ਤਾਂ ਭੈਣੇ ਸਾਫ਼ ਕਹਿਤਾ ਵੀ ਅਸੀਂ ਤਾਂ ਰਾਜੀ ਨਹੀਂ। ਮੈਂ ਤਾਂ ਆਖਿਆ ਤੂੰ ਤਾਂ ਸਿਆਣਾ ਬੇਣਾ, ਮੈਂ ਕਿਹਾ ਸ਼ਰਮ ਤਾਂ ਆਉਂਦੀ ਨੀ।
ਬਾਪੂ ਇੱਕ ਗੱਲ ਨਾ ਮੈਨੂੰ ਤੇਰੀ ਮਾੜੀ ਲੱਗੀ, ਉਹਨੂੰ ਅੱਜ ਹੀ ਜਵਾਬ ਦੇਣਾ ਸੀ ਵੀ ਭਾਈ ਤਾਂ ਜਿੱਥੇ ਸਾਡਾ ਜੀ ਕਰੂ ਉੱਥੇ ਵਿਆਹਾਂਗੇ।
ਉਹ ਭਾਈ ਹੁਣ ਮੈਂ ਉਹਨੂੰ ਉਹਦੇ ਨਾਲ ਕੋਈ ਪੱਕਾ ਥੋੜੀ ਕਰਤਾ ਵੀ ਹਾਂ ਪੱਕਾ ਹੋ ਗਿਆ।
ਇਹ ਮੇਰੀ ਧੀ।
ਮੈਂ ਉਹਨੂੰ ਸਿੱਧਾ ਕਹਿਤਾ ਵੀ ਅਸੀਂ ਘਰੇ ਜਾ ਕੇ ਰਹਿ ਕਰਾਂਗੇ ਬਸ।
ਮੇਰੀ ਸੁਣ ਲੈ ਭਾਈ ਗੱਲ ਚੁੱਪ ਕਰਕੇ, ਵੀ ਜੇ ਜਾਣਾ ਸਾਡੇ ਨਾਲ ਤੇ ਸਾਡੇ ਵਾਂਗੂ ਸਿੰਪਲ ਬਣ ਕੇ ਜਾ। ਅੱਛਾ ਭੋਗ ਪੈ ਗਿਆ, ਦਿਨ ਹੋ ਗਿਆ ਭੋਗ ਪੈ ਗਿਆ, ਅੱਜ ਉਹਨੇ ਸੱਦ ਲਿਆ। ਤੈਨੂੰ ਇਹ ਤਾਂ ਪਤਾ ਸੀ ਤੂੰ ਕੁੜੀ ਨੂੰ ਝੋਲੀ ਪਾ ਕੇ ਲਗਈ ਸੀ, ਰਿਸ਼ਤਾ ਕਰਾਇਆ ਸੀ, ਤੂੰ ਮਹਿੰਦੀਆਂ ਲਾ ਲਾ ਗਈ।
ਭੈਣੇ ਅਸੀਂ ਤਾਂ ਵਿਆਹ ਤੇ ਗਏ ਸੀ, ਨਾਲੇ ਮੈਨੂੰ ਤਾਂ ਅਗਲੇ ਨੇ ਦੱਸਿਆ ਹੀ ਨਹੀਂ ਪਹਿਲਾਂ, ਇਹਨਾਂ ਨੇ ਮੈਨੂੰ ਦੱਸਿਆ ਨਹੀਂ, ਹਜੇ ਕਹਿੰਦੇ ਪੰਜ ਚਾਰ ਦਿਨਾਂ ਤੱਕ ਜਾਣਾ।
ਵਿਆਹ ਤੇ
ਨਾਲੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਨਾ ਵੀ ਇਹਨੂੰ ਨਾਲ ਲੈ ਕੇ ਜਾਓ, ਇਹਦੇ ਤੇ ਕੀ ਬੀਤੂ, ਤੁਸੀਂ ਕਹਿੰਦੇ ਨਹੀਂ ਲੈ ਕੇ ਚੱਲੋ।
ਮੈਂ ਆਖਿਆ ਚੱਲ ਕੋਈ
ਉਹ ਚੱਲ ਹੁਣ ਇੱਥੇ ਕਾਹਦੇ ਵਾਸਤੇ ਇੱਥੇ ਝੱਜੂ ਪਾਇਆ ਗਲੀਆਂ 'ਚ, ਘਰੇ ਜਾ ਕੇ ਕਰਾਂਗੇ ਜੋ ਗੱਲ ਕਰਨੀ ਹੈ।
ਮੇਰੀ ਤਾਂ ਭਤੀਜੀ ਦਾ ਘਰ ਉਹ ਹੋ ਗਿਆ ਤੇ ਇਹ ਐਂ ਟੌਰ ਕੱਢ ਗਈ। ਆਪਾਂ ਨੂੰ ਤਾਂ ਭਾਈ ਸਾਡਾ ਵਿਚੋਲਪਣਾ ਚੰਗਾ ਲੱਗਾ, ਤੁਸੀਂ ਤਾਂ ਪੈਸੇ ਦੇ ਲੋਭੀ ਹੋ, ਤੁਸੀਂ ਤਾਂ ਲੈਣਾ
ਭੈਣੇ ਤੂੰ ਤਾਂ ਪੈਸਿਆਂ ਨੂੰ ਕਹਿ ਲੈ, ਹੁਣ ਨਾ ਜਾਵਾਂਗੇ ਫਿਰ ਭਾਈ ਤੁਸੀਂ ਆਪਦਾ ਕਰ ਲਿਓ।
ਮਾਸੀ ਗੱਲ ਸੁਣ।
ਅਸੀਂ ਹਾਂ ਕਿ ਉੱਥੇ ਜਾ ਕੇ ਕਿਸੇ ਤੋਂ ਮੇਰੀ ਗੱਲ
ਗੱਲ ਹਜ਼ਾਰ ਹੋਣ ਦੀ ਨਹੀਂ, ਤੁਸੀਂ ਠੋਕ ਕੇ ਗੱਲ ਕਰਦੇ, ਬਾਈ ਤਾਂ ਬੋਲੇ
ਜਦ ਅਗਲਾ ਕਹਿੰਦਾ ਸਾਡੇ ਤਾਂ ਸਿੱਧੀ ਗੱਲ ਆ, ਮੈਨੂੰ ਕਹਿੰਦਾ ਤੂੰ ਤਾਂ ਬੋਲ ਹੀ ਨਾ, ਮੈਂ ਤਾਂ ਪਿਓ ਨੂੰ ਪੁੱਛਣਾ ਹੈ।
ਘਰੇ ਜਾ ਕੇ ਗੱਲ ਕਰ ਲਿਓ, ਕੁੜੀ ਬਾਰੇ ਵੀ ਸੋਚ ਲਓ ਮਾੜਾ ਜਿਹਾ।
ਜਦੋਂ ਕਹੀ ਦਿੱਤਾ ਵੀ ਇਹ ਕੰਮ ਆਪਾਂ ਨਹੀਂ ਕਰਦੇ।
ਕੁੜੀ ਬਾਰੇ ਸੋਚਦੇ ਆ ਤਾਂ ਹੀ ਉਹਨਾਂ ਨੂੰ ਸਵਾ ਮਹੀਨੇ ਦਾ ਟਾਈਮ ਲੈ ਕੇ ਦਿੱਤਾ ਗਾ।
ਹੌਲੀ ਬੋਲੋ, ਇਹਦੇ ਦੇਖ ਲਓ ਕਿਵੇਂ ਰੋਈ ਜਾਂਦੀ ਹੈ।
ਵੇ ਪੁੱਤ ਕਾਹਦਾ ਟਾਈਮ ਲੈਨੇ ਹੋ, ਕੁੜੀ ਜਦੋਂ ਆਪਾਂ ਤੋਰ ਦੂਏ ਨਹੀਂ ਉੱਥੇ।
ਉਹ ਮਾਂ ਤੂੰ ਬੇਫਿਕਰ ਹੋ ਜਾ, ਮੈਨੂੰ ਸਿੱਟੀ ਵੀ ਨਹੀਂ।
ਅੱਜ ਬਾਈ ਸਿੱਧਾ ਕੀ ਆਉਂਦਾ ਭਾਈ, ਮੈਂ ਤਾਂ ਜਮਾ ਨਹੀਂ ਤੋਰਦਾ।
ਤੇ ਭਾਈ ਹੁਣ ਉੱਥੇ ਝੱਜੂ ਪਾਉਣ ਦਾ ਕੀ ਫਾਇਦਾ ਸੀ? ਇੱਕ ਬਹਾਨਾ ਸੀ ਉੱਠਣ ਦਾ ਵੀ ਕੋਈ ਨਹੀਂ ਅਸੀਂ ਰਹਿ ਕਰਾਂਗੇ। ਮੈਂ ਪੱਕਾ ਕਰਤਾ।
ਆ ਫੇਰ ਕੰਨ ਆ ਫੇਰ ਕੰਨ ਖਾਣ ਲੱਗ ਜੂ ਬਾਈ ਫੋਨ ਕਰ ਕਰਕੇ।
ਉਹ ਕਿਉਂ ਲੱਗਦੇ, ਕੋਈ ਨਹੀਂ ਫਿਰ ਦੇਖੀ ਜਾਊਗੀ।
ਹਾਂ
ਮੈਂ ਕੋਈ ਪੱਕਾ ਤਾਂ ਨਹੀਂ ਕਰਿਆ ਉਹਦੇ ਨਾਲ ਵੀ ਡੇਢ ਮਹੀਨੇ ਬਾਅਦ ਪੱਕਾ ਹੋ ਜਾਊਗਾ।
ਚਲੋ ਨਾ,
ਹੱਦ
ਤੁਸੀਂ ਨਾ ਆਇਆ ਸਾਡੇ ਘਰੇ ਵੀ ਭਾਈ ਕੁੜੀ ਉੱਥੇ ਤੋਰਨੀ ਹੈ।
ਹਾਂ, ਅਸੀਂ ਨਹੀਂ ਆਉਂਦੇ, ਅਸੀਂ ਤਾਂ ਕੋਈ ਨਹੀਂ
ਦੇਖ ਲਓ ਜੇ ਤੁਸੀਂ ਆਏ ਭਾਈ ਅਸੀਂ ਤੁਹਾਡੇ ਗਲ ਪਾਵਾਂਗੇ ਭੂਆ
ਅਸੀਂ ਭਾਈ
ਕਹਿੰਦੇ ਭੈਣੇ,
ਭਤੀਜਾ।
ਜ਼ੋਰ ਪਾਉਂਦੇ ਨਹੀਂ ਕਿਸੇ ਤੁਹਾਡਾ ਫੈਸਲਾ ਹੋ ਜੂ, ਉਵੇਂ ਹੁਣ ਤੁਹਾਡੇ ਨਾਲ ਹੈ।
ਅਸੀਂ ਤਾਂ ਨਹੀਂ ਜ਼ੋਰ ਪਾਉਂਦੇ ਉਹਨਾਂ ਨੂੰ। ਉਹ ਤਾਂ ਭਾਈ ਸਾਨੂੰ ਵੀ ਕਹਿੰਦਾ ਵੀ ਕਿੱਡਾ ਗਲਤ ਹੈ।
ਬਸ ਪਰ ਦੋ ਨੇ ਭਾਈ, ਤੁਸੀਂ ਨਹੀਂ ਆਉਣਾ ਗੱਲ 'ਚ।
ਹਾਂ, ਅਸੀਂ ਅਸੀਂ ਭੈਣੇ ਕਿਉਂ ਪਾਪ ਕਰਾਂਗੇ? ਅਸੀਂ ਤਾਂ ਇੰਨਾ ਸੋਹਣਾ ਕਰਾਇਆ ਸੀ, ਸਾਨੂੰ ਕੀ ਪਤਾ ਆ ਰੱਬ ਬੈਰੀ ਬਣ ਜੂਗਾ।
ਬਸ ਹੁਣ ਅਸੀਂ ਜਾਣੀਏ ਤੇ ਸਾਡੀ ਕੁੜੀ ਜਾਣੇ ਬਸ, ਠੀਕ ਹੈ ਨਾ? ਉਹਨਾਂ ਨਾਲ ਕਿਵੇਂ ਨਿਭਣਾ ਅਸੀਂ ਵੇਖਾਂਗੇ ਬਸ।
ਹਾਂ ਠੀਕ ਹੈ ਬਾਈ,
ਹਾਂ, ਲਿਆਉਣ ਤੇ ਕਿਹੜਾ ਸਰਪੰਚ ਨੂੰ ਲਿਆਉਂਦਾ?
ਆਪਦਾ ਹੁਣ ਆਪੇ ਕਰ ਲਓ। ਮੈਂ ਤਾਂ ਦੇਖ ਆਖੂੰਗੀ, ਮੈਂ ਤਾਂ ਦੋਨਾਂ ਪਾਸੇ ਨਹੀਂ ਆਉਂਦੀ।
ਨਾ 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 ਨਾ,
ਹੁਣ ਕੱਲ ਨੂੰ ਉਹ ਸਾਨੂੰ ਸੱਦੇ ਭਈ ਅਸੀਂ ਨਹੀਂ ਜਾਂਦੇ, ਤੁਸੀਂ ਸੱਦੋ ਅਸੀਂ ਨਹੀਂ ਆਉਂਦੇ, ਆਪਦਾ ਕਿਵੇਂ ਮਰਜ਼ੀ ਨਿਬੇੜ ਲਓ।
ਇਹ ਤਾਂ ਨਾ ਉੱਥੇ ਤੋਰਨ ਨਾਲੋਂ ਅਸੀਂ ਕੁੜੀ ਨੂੰ ਜ਼ਹਿਰ ਦੇ ਦਾਂਗੇ, ਉਹ ਮਨਜ਼ੂਰ ਹੈ, ਪਰ ਉੱਥੇ ਨਹੀਂ ਤੋਰਦੇ।
ਫਿਰ ਉੱਥੇ ਭੈਣੇ ਕੌਣ ਕਹਿੰਦਾ? ਉਹ ਇਕੱਲਾ ਹੀ ਕਹਿੰਦਾ, ਉਹਦੀ ਭੈਣ ਕਹਿੰਦੀ ਹੈ।
ਬਾਕੀ ਭਾਈ ਸਾਡਾ ਜਿਵੇਂ ਫੈਸਲਾ ਹੋਇਆ ਤੁਹਾਨੂੰ ਘਰੇ ਜਾ ਕੇ ਦੱਸ ਦਿਆਂਗੇ ਅਸੀਂ।
ਨਹੀਂ, ਗੱਲ ਸੁਣ ਮੇਰੀ, ਆਪਣੇ ਮਨਿੰਦਰ ਦੇ ਬਾਪੂ ਕਹਿੰਦਾ ਸੀ ਨਾ ਮੈਂ ਸਰਪੰਚ ਨੂੰ ਲੈ ਕੇ ਆਉਂਗਾ, ਆਈ ਜਾਵੇ ਸਰਪੰਚ।
ਤੇ ਸਰਪੰਚ ਕੀ ਉੱਤੇ ਡਿੱਗਦਾ ਹੈ? ਹੱਦ ਹੋ ਗਈ।
ਹਾਂ, ਧੀ ਤਾਂ ਤੁਹਾਡੀ ਹੈ, ਤੁਹਾਡੀ ਮਰਜ਼ੀ ਚੱਲੂਗੀ।
ਸਰਪੰਚ ਇਹ ਤਾਂ ਨਹੀਂ ਕਹਿੰਦਾ ਵੀ ਧੀਆਂ ਨੂੰ ਐ ਤੁਸੀਂ ਖੂਹ 'ਚ ਧੱਕਾ ਦੇ ਦਿਓ।
ਹਾਂ, ਉਹੀ ਤਾਂ ਗੱਲ
ਫੇਰ
ਦੇਖਿਆ ਸੀ ਤੁਹਾਡਾ ਸਮਾਨ ਨਹੀਂ ਆਇਆ, ਤੁਹਾਡਾ ਕੁਛ ਆਇਆ ਨਹੀਂ ਸਾਡੇ ਵੱਲ, ਕਿਵੇਂ ਸੁਣਾਉਂਦਾ ਸੀ ਆਪਾਂ ਨੂੰ।
ਹੈਗੀ, ਤੁਸੀਂ ਕਰੜੇ ਹੋ ਜਿਓ। ਸਮਾਨ ਏਦਾਂ ਦਾ ਖਰਚਾ ਹੋ ਗਿਆ ਸੀ, ਧੂਮ ਧਾਮ ਨਾਲ ਵਿਆਹ ਕੀਤਾ ਸੀ।
ਨਹੀਂ ਸਾਡਾ ਸਮਾਨ ਨੂੰ ਕਿ ਅਸੀਂ ਅੱਗ ਲਾਉਣਾ ਹੈਗਾ ਹੈ, ਸਾਡੀ ਧੀ ਤੁਹਾਡੇ ਕੋਲੇ ਬੈਠੀ ਹੈ।
ਚੱਲ ਠੀਕ ਆ ਵਿਚੋਲਿਆ, ਧਿਆਨ ਰੱਖਿਓ। ਚੱਲ ਠੀਕ ਆ ਆਂਟੀ, ਧਿਆਨ ਰੱਖਿਓ ਹੁਣ ਗਾਹਾਂ ਨੂੰ ਇਹ ਗੱਲ ਦਾ।
ਚੱਲ ਠੀਕ ਹੈ ਭਾਈ, ਅਸੀਂ ਤਾਂ ਕੁਛ ਨਹੀਂ, ਉਧਰ ਰਸਤੇ 'ਚ ਸਾਨੂੰ ਫੋਨ ਫਾਨ ਕਰਿਆ ਦੇਖ ਤਾਂ ਤੁਹਾਨੂੰ ਦੱਸ ਦਾਂਗੇ ਭਾਈ, ਸਾਨੂੰ ਫੋਨ ਕਰਕੇ ਕਹਿੰਦਾ ਆਉਣਾ ਜਾਂ ਨਾ ਆਉਣਾ, ਉਹ ਤੁਹਾਡੀ ਮਰਜ਼ੀ ਹੈ, ਸਾਨੂੰ ਲੈ ਕੇ ਜਾਣਾ, ਪਰ ਅਸੀਂ ਤਾਂ ਤੁਹਾਡੇ ਹੱਕ 'ਚ ਖੜੇ ਹਾਂ।
ਭਾਈ ਉਹਨਾਂ ਦੇ ਘਰੇ ਆ ਜਾਓ, ਸਾਡੇ ਘਰੇ ਨਾ ਆਇਓ।
ਸਾਡਾ ਜੋ ਫੈਸਲਾ ਹੋਇਆ,
ਆ ਤੁਹਾਡੀ ਬੱਸ ਆ ਗਈ, ਤੁਸੀਂ ਤਾਂ ਚੜ ਜਾ, ਚੜ ਜਾ, ਤੁਹਾਡੀ ਚੜ ਜਾ।
ਹਾਂ, ਅਸੀਂ ਤਾਂ ਜਾਣਦੇ ਹਾਂ ਭਾਈ, ਠੀਕ ਹੈ, ਫੇਰ ਕਦੇ ਗੇੜਾ ਮਾਰਾਂਗੇ।
ਬਾਕੀ ਸਾਡਾ ਜੋ ਫੈਸਲਾ ਹੋਇਆ ਤੁਹਾਨੂੰ ਦੱਸ ਦਿਆਂਗੇ ਅਸੀਂ।
ਦੱਸ ਦਾਂ ਸਾਨੂੰ ਤਾਂ ਭਾਈ ਕੀ ਦੱਸਣਾ, ਅਗਲਿਆਂ ਨੂੰ ਦੱਸਿਓ।
ਜੇ ਵਗ ਜਾ
ਆ ਲੰਘ ਜੂਗੀ, ਵਗ ਜਾ, ਚੜ ਜਾਓ।
ਚੰਗਾ, ਆ ਜਾਓ।
ਚਲ ਆ ਜਾ ਬਾਪੂ, ਆਪਾਂ ਨੂੰ ਤਾਂ ਉਹ ਅੱਡੇ ਤੋਂ ਮਿਲੂਗੀ ਪਰਲੇ ਤੋਂ।
ਚਲੋ ਆ ਜਾ।
ਬਾਪੂ
ਚਲੋ ਚਲੋ ਚਲੋ।
ਤੇ ਭੈੜੇ ਘੱਗਰੇ ਵਾਲੀ ਤੇ ਮੇਰੀ ਇਹ ਪੁੱਤ, ਮੇਰੇ ਤਾਂ ਸਿਰ 'ਚ ਪਤਾ ਨਹੀਂ ਕੀ ਜਾਦੂ ਮਾਰ ਗਈ ਇਹ ਹੈ।
ਮਾਂ ਆ ਵੀ ਨਾ ਤੇਰਾ ਪਾਇਆ ਬਸ ਆਪਾਂ, ਤੂੰ ਕਹਿੰਦੇ ਸੀ ਵਿਚੋਲਣ ਵਧੀਆ ਇਹ।
ਇਹ ਤਾਂ ਮੈਂ ਤਾਂ ਮਿੰਟੋ ਮਿੰਟੀ ਹਾਂ ਕਰਤੀ, ਮੈਂ ਤਾਂ ਤੇਰੇ ਪਿਓ ਤੋਂ ਵੀ ਹਾਂ ਕਰਾ ਲਈ।
ਮੈਨੂੰ ਮੈਨੂੰ ਨਾ ਇਹ ਜਨਾਨੀ ਉਹਦੇ ਦੀ ਨਹੀਂ ਚੰਗੀ ਲੱਗਦੀ ਸੀ, ਲੀੜਾ ਲੱਤਾ ਦੇਖ, ਆਪਣਾ ਤਾਂ ਪ੍ਰਾਹੁਣਾ ਮਰਿਆਗਾ।
ਓਏ ਚੱਲ ਹੁਣ ਛੱਡ, ਜੋ ਹੋਣਾ ਸੀ ਹੋ ਗਿਆ, ਹੁਣ ਕੋਈ ਕਿਸੇ ਦੇ ਢਿੱਡ 'ਚ ਥੋੜੀ ਬੜਿਆ ਹੁੰਦਾ।
ਪਾ ਪਾ ਘੱਗਰੇ ਤੁਰ ਪਈ ਉੱਥੇ। ਹੋਰ ਆ ਜਾਓ।
ਚਲੋ ਆ ਜਾਓ।
ਹਾਂ, ਦੇਦਾ ਨਹੀਂ ਜਾਵੇ ਖੂਹ।
ਚੱਲ ਆ ਜਾਓ ਹੁਣ।